ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ, ਲੈ ਕੇ ਹਾਜ਼ਰ ਹਾਂ ਜੀ ਫਰਕ ਤਾਂ ਪੈ ਗਿਆ। ਫਰਕ ਤਾਂ ਪੈ ਗਿਆ ਦੇ ਵਿੱਚ ਅਸੀਂ ਅਹਿਮ ਮੁੱਦਿਆਂ ਤੇ ਚਰਚਾ ਕਰਦੇ ਹਾਂ। ਜੇਕਰ ਅੱਜ ਦੇ ਮੁੱਦੇ ਦੀ ਗੱਲ ਕੀਤੀ ਜਾਵੇ ਤਾਂ ਅੱਜ ਦਾ ਮੁੱਦਾ ਵੀ ਕਾਫੀ ਅਹਿਮ ਰਹਿਣ ਵਾਲਾ ਹੈ, ਕਿਉਂਕਿ ਇੱਕ ਪਾਸੇ ਸ਼੍ਰੋਮਣੀ akali dal ਦੀ ਅੱਜ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਹੈ ਤੇ ਉਸ ਤੋਂ ਬਾਅਦ ਕੱਲ੍ਹ ਤੋਂ ਜਿਹੜਾ ਕਹੀਏ ਤਾਂ ਸੰਵਿਧਾਨਕ ਢਾਂਚੇ ਨੂੰ ਲੈ ਕੇ ਚੋਣਾਂ ਸ਼ੁਰੂ ਹੋ ਜਾਣੀਆਂ ਨੇ ਤੇ ਸਭ ਦੇ ਦਰਮਿਆਨ ਹੁਣ ਸੱਤ ਤਰੀਕ ਦੇ ਨੂੰ ਜਿਹੜਾ ਆਬਜ਼ਰਵਰਾਂ ਦੇ ਵੱਲੋਂ ਇੱਕ ਸੂਚੀ ਭੇਜੀ ਜਾਣੀ ਹੈ ਤੇ ਉਸ ਤੋਂ ਬਾਅਦ ਪ੍ਰਧਾਨ ਦੀ ਚੋਣ ਹੋਣੀ ਹੈ। ਤੇ ਹੁਣ ਇਹ ਸਭ ਦੇ ਦਰਮਿਆਨ ਇੱਕ ਅਜਿਹੀ ਗੱਲ ਨਿਕਲ ਕੇ ਆ ਰਹੀ ਹੈ ਕਿ sukhbir singh badal ਨੂੰ ਪ੍ਰਧਾਨ ਬਣਨ ਤੋਂ ਰੋਕਣ ਦੇ ਲਈ ਇੱਕ ਯੋਜਨਾ ਬਣਾ ਲਈ ਗਈ ਹੈ ਤੇ ਇਸ ਦੇ ਨਾਲ ਹੀ ਇਹ ਵੀ ਗੱਲ ਚੱਲ ਰਹੀ ਹੈ ਕਿ ਅੱਠਵੇਂ ਦਿਨ ਕੋਈ ਵੱਡਾ ਭੜਥੂ ਪੈ ਸਕਦਾ ਹੈ। ਤਾਂ ਦੋਵਾਂ ਮੁੱਦਿਆਂ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਹਮੇਸ਼ਾ ਦੀ ਤਰ੍ਹਾਂ ਸਟੂਡੀਓ 'ਚ ਮੌਜੂਦ ਰਹਿਣਗੇ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ, ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਬਾਈ।
ਬਹੁਤ ਬਹੁਤ ਮਿਹਰਬਾਨੀ ਵਿਵੇਕ ਜੀ ਤੁਹਾਡੀ। ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਇਸਤਕਬਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਉਮੀਦ ਆਸ ਕਾਮਨਾ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਕੁਸ਼ਲ ਮੰਗਲ ਹੋਣਗੇ।
ਹੂੰ
ਤੇ ਅੱਜ ਦੇ ਭੂਮਿਕਾ ਦੇ ਵਿੱਚ ਦੱਸੇ ਹੋਏ ਇਹਨਾਂ ਦੋਵੇਂ ਮਸਲਿਆਂ ਦੇ ਉੱਪਰ, ਦੋਵੇਂ ਟੌਪਿਕਾਂ ਦੇ ਉੱਪਰ ਆਪਾਂ ਚਰਚਾ ਕਰਾਂਗੇ। ਚਰਚਾ ਕਰਕੇ ਕੋਸ਼ਿਸ਼ ਕਰਾਂਗੇ ਉਹ ਤਮਾਮ ਸੂਖਮ ਤੋਂ ਸੂਖਮ ਜਾਣਕਾਰੀ ਜਿਹੜੀ ਹੈ ਦਰਸ਼ਕਾਂ ਤੱਕ ਪਹੁੰਚਦੀ ਕੀਤੀ ਜਾਵੇ, ਜਿਹੜੀ ਕਿ ਸ਼੍ਰੋਮਣੀ akali dal ਦੇ ਇਸ ਵਕਤ ਅੰਦਰੂਨੀ ਗਲਿਆਰੇ ਦੇ ਵਿੱਚ ਵੀ ਚੱਲ ਰਹੀ ਹੈ, ਤੇ ਉਸ ਜਾਣਕਾਰੀਆਂ ਦੇ ਨਾਲ ਜ਼ਰੂਰ ਉਮੀਦ ਹੈ ਕਿ ਦਰਸ਼ਕਾਂ ਤੱਕ ਉਹ ਜਾਣਕਾਰੀਆਂ ਪਹੁੰਚ ਕੇ ਉਹਨਾਂ ਦੇ ਲਈ ਜ਼ਰੂਰ ਲਾਹੇਵੰਦ ਸਾਬਤ ਹੋਣਗੀਆਂ। ਜੀ
ਬਿਲਕੁਲ ਸੁਖਬੀਰ ਜੀ, ਤਾਂ ਪਰਸੋਂ ਜਿਹੜਾ ਇੱਕ ਦਲਜੀਤ ਸਿੰਘ ਚੀਮਾ ਐਲਾਨ ਕਰਦੇ ਨੇ ਕਿ ਦੋ ਅਪ੍ਰੈਲ ਤੋਂ ਜਿਹੜਾ ਹੈ ਉਹ ਜਿਹੜਾ ਕਹਿ ਦਈਏ ਤਾਂ ਇਹਨਾਂ ਦੇ ਇੱਕ ਜਥੇਬੰਦਕ ਢਾਂਚੇ ਦੀਆਂ ਚੋਣਾਂ ਸ਼ੁਰੂ ਹੋ ਜਾਣਗੀਆਂ।
ਹੂੰ
ਛੇ ਤਰੀਕ ਤੱਕ ਚੋਣਾਂ ਚੱਲਣੀਆਂ ਨੇ, ਯਾਨੀ ਕਿ ਚਾਰ ਦਿਨ ਤੱਕ ਚੋਣਾਂ ਚੱਲਣੀਆਂ ਨੇ ਤੇ ਉਸ ਤੋਂ ਬਾਅਦ ਸੱਤ ਤਰੀਕ ਨੂੰ ਆਬਜ਼ਰਵਰ ਜਿਹੜੇ ਨੇ ਉਹ ਆਪਣੇ ਆਪਣੇ ਹਲਕੇ ਦੀ ਲਿਸਟ ਜਿਹੜੀ ਹੈ ਉਹ ਚੰਡੀਗੜ੍ਹ ਦਫ਼ਤਰ ਭੇਜਣਗੇ।
ਹੂੰ
ਉਸ ਤੋਂ ਬਾਅਦ ਪਾਰਲੀਮੈਂਟਰੀ ਬੋਰਡ ਉਹ ਸਾਰਿਆਂ ਦਾ ਜਿਹੜਾ ਇੱਕ ਨਿਗਾਹ ਮਾਰੇਗੀ ਤੇ ਉਸ ਤੋਂ ਬਾਅਦ ਪ੍ਰਧਾਨ ਦੀ ਚੋਣ ਦੀ ਕਵਾਇਦ ਜਿਹੜੀ ਆ ਸ਼ੁਰੂ ਹੋ ਜਾਏਗੀ।
ਹੂੰ
ਪਰ ਇਹ ਸਭ ਦੇ ਨਾਲ ਹੁਣ ਜਿਹੜੀ ਚਰਚਾ ਚੱਲੀ ਹੈ ਕਿ ਯੋਜਨਾ ਬਣੀ ਹੈ sukhbir singh badal ਨੂੰ ਪ੍ਰਧਾਨ ਬਣਨ ਤੋਂ ਰੋਕਣ ਦੇ ਲਈ, ਤੇ ਮੈਂ ਤੁਹਾਤੋਂ ਜਾਣਨਾ ਚਾਹੂੰਗਾ ਕਿ ਇਹ ਯੋਜਨਾ ਬਣੀ ਕਿਹੜੀ ਹੈ, ਯੋਜਨਾ ਹੈ ਕਿਹੜੀ ਹੈ, ਤੇ ਨਾਲ ਦੀ ਨਾਲ ਮੈਂ ਦਰਸ਼ਕਾਂ ਨੂੰ ਵੀ ਅਪੀਲ ਕਰਨਾ ਚਾਹੂੰਗਾ ਕਿ ਤੁਸੀਂ ਵੀ ਆਪਣੇ ਕੀਮਤੀ ਸੁਝਾਅ ਜਿਹੜੇ ਨੇ ਉਹ ਸਾਡੇ ਨਾਲ ਸਾਂਝੇ ਕਰ ਸਕਦੇ ਹੋ।
ਹੂੰ
ਜੇ ਤੁਸੀਂ ਸਾਡਾ ਪ੍ਰੋਗਰਾਮ ਇੰਡੀਆ 'ਚ ਬੈਠ ਕੇ ਦੇਖ ਰਹੇ ਹੋ ਤਾਂ ਅਠਾਨਵੇਂ ਸੱਤ ਸੌ ਬਿਆਸੀ ਬਹੱਤਰ ਦੋ ਸੌ ਤੇਈ ਨੰਬਰ ਦੇ ਉੱਤੇ ਆਪਣੇ ਸੁਝਾਅ ਜਿਹੜੇ ਨੇ ਉਹ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਤੇ ਜੇਕਰ ਤੁਸੀਂ ਸਾਡਾ ਪ੍ਰੋਗਰਾਮ ਕੈਨੇਡਾ ਤੇ ਯੂ ਐਸ 'ਚ ਬੈਠ ਕੇ ਦੇਖ ਰਹੇ ਹੋ ਤਾਂ ਛੇ ਸੌ ਸੰਤਾਲੀ ਤਿੰਨ ਸੌ ਛਿਆਹਠ ਸਤੱਤਰ ਸਤੱਤਰ ਦੇ ਉੱਤੇ ਤੁਸੀਂ ਆਪਣੇ ਕੀਮਤੀ ਸੁਝਾਅ ਜਿਹੜੇ ਨੇ ਫੋਨ ਕਾਲ ਦੇ ਰਾਹੀਂ ਸਾਡੇ ਨਾਲ ਸਾਂਝੇ ਕਰ ਸਕਦੇ ਹੋ।
ਤਾਂ ਸੁਖਬੀਰ, ਜਿਵੇਂ ਅਸੀਂ ਪਹਿਲਾਂ ਵੀ ਜ਼ਿਕਰ ਕਰਕੇ ਹਟੇ ਹਾਂ, ਤੇ ਜਿਹੜੀ ਰਣਨੀਤੀ ਬਣਾਈ ਗਈ ਹੈ sukhbir singh badal ਨੂੰ ਪ੍ਰਧਾਨ ਬਣਨ ਤੋਂ ਰੋਕਣ ਦੇ ਲਈ, ਇਹ ਕਿਹੜੀ ਰਣਨੀਤੀ ਹੈ?
ਹੂੰ ਆ ਬਿਲਕੁਲ ਰਣਨੀਤੀ ਕਿਹੜੀ ਹੈ ਉਹਦੇ ਬਾਰੇ ਵੀ ਆਪਾਂ ਗੱਲ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਗੱਲ ਇਹ ਕਰਨੀ ਬਣਦੀ ਹੈ ਕਿ ਬੀਤੇ ਕੱਲ੍ਹ ਜਿਹੜਾ ਪ੍ਰੋਗਰਾਮ ਹੋਇਆ ਤੇ ਆਉਣ ਵਾਲੇ ਕੱਲ੍ਹ ਨੂੰ ਜਿਹੜਾ ਪ੍ਰੋਗਰਾਮ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਕੀਤਾ ਜਾਣਾ ਹੈ, ਜਾਂ ਫਿਰ ਇਹਨਾਂ ਦੋਵਾਂ ਪ੍ਰੋਗਰਾਮਾਂ ਤੋਂ ਪਹਿਲਾਂ ਇੱਕ ਸੰਗਰੂਰ ਦੇ ਵਿੱਚ ਜਿਹੜਾ ਪ੍ਰੋਗਰਾਮ ਕੀਤਾ ਗਿਆ ਸੀ ਉਹਦੇ ਵਿੱਚ ਸਜਾਵਟ ਵੇਖ ਲਈਏ ਤੇ ਸਜਾਵਟ ਨੂੰ ਚਾਰ ਚੰਦ ਲਾਉਂਦੇ ਲੋਕਾਂ ਦਾ ਵੱਡਾ ਠਾਠਾ ਮਾਰਦਾ ਇਕੱਠ ਜੇਕਰ ਦੇਖ ਲਈਏ ਤਾਂ ਇੱਥੋਂ ਸਾਫ਼ ਸਥਿਤੀਆਂ ਸਪਸ਼ਟ ਹੁੰਦੀਆਂ ਦਿਖਾਈ ਦਿੰਦੀਆਂ ਨੇ ਕਿ ਭਾਈ ਰੇੜਕਾ ਕਿਹੜਾ ਹੈ, ਯੋਜਨਾ ਕਿਹੜੀ ਹੈ।
ਹੂੰ ਹੂੰ
ਯੋਜਨਾ ਹਾਲਾਂਕਿ ਅਸੀਂ ਇਹ ਨਹੀਂ ਕਹਿ ਸਕਦੇ ਕਿ ਸ਼੍ਰੋਮਣੀ akali dal ਦੇ ਇਸ ਪੰਜਾਂ ਮੈਂਬਰਾਂ ਦੇ ਵੱਲੋਂ ਕਿਸੇ ਤਰੀਕੇ ਦਾ ਰੇੜਕਾ ਖੜਾ ਕੀਤਾ ਜਾਣਾ ਹੈ, ਕੋਈ ਦਿੱਕਤ ਪਰੇਸ਼ਾਨੀ ਖੜੀ ਕੀਤੀ ਜਾਣੀ ਹੈ, ਪਰ ਸਿੱਧੇ ਅਸਿੱਧੇ ਰੂਪ ਦੇ ਵਿੱਚ ਵਿਵੇਕ ਜਿਸ ਤਰੀਕੇ ਦੇ ਨਾਲ ਇਹ ਵੱਡੇ ਇਕੱਠ ਜਿਹੜੇ ਨੇ ਇਹ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਕੀਤੇ ਜਾ ਰਹੇ ਨੇ, ਪੰਜ ਮੈਂਬਰੀ ਕਮੇਟੀ ਦੇ ਵੱਲੋਂ ਇਹ ਕਹਿ ਦੇਣਾ ਕਿ ਸਾਨੂੰ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਲਾਲਚ ਨਹੀਂ ਹੈ, ਅਸੀਂ ਨਿੱਜਤਾ ਨੂੰ ਅੱਗੇ ਰੱਖ ਕੇ ਨਹੀਂ ਚੱਲਦੇ, ਸਾਡੇ ਮਨਾਂ ਦੇ ਵਿੱਚ ਪ੍ਰਧਾਨ ਬਣਨ ਨੂੰ ਲੈ ਕੇ ਕਿਸੇ ਤਰੀਕੇ ਦਾ ਕੋਈ ਲਾਲਚ, ਕਿਸੇ ਤਰੀਕੇ ਦਾ ਕੋਈ ਕਹਿ ਲਈਏ ਇੱਦਾਂ ਦੀ ਗੱਲ ਨਹੀਂ ਹੈ ਕਿ ਅਸੀਂ ਬਣਨਾ ਹੀ ਚਾਹੁੰਦੇ ਹਾਂ, ਸਾਨੂੰ ਹੀ ਬਣਾਇਆ ਜਾਵੇ, ਸਾਡੇ ਤੋਂ ਬਿਨਾਂ ਹੈ ਕੌਣ। ਇੱਦਾਂ ਦੀਆਂ ਚੀਜ਼ਾਂ ਇਹਨਾਂ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਕੀਤੇ ਗਏ ਪ੍ਰੋਗਰਾਮਾਂ ਦੇ ਵਿੱਚ ਹਾਲ ਫਿਲਹਾਲ ਦਿਖਾਈ ਨਹੀਂ ਦਿੱਤੀਆਂ। ਪਰ ਇੱਥੇ ਗੱਲ ਤਾਂ ਕਰਕੇ ਵੱਡੀ ਅੜਚਣ ਦੀ ਆਪਾਂ ਕਰ ਰਹੇ ਹਾਂ ਜਾਂ ਫਿਰ ਬਣਾਈ ਗਈ ਯੋਜਨਾ ਦੀ ਆਪਾਂ ਕਰ ਰਹੇ ਹਾਂ, sukhbir singh badal ਹੋਰਾਂ ਦੇ ਵੱਲੋਂ ਅੰਦਰ ਖਾਤੇ ਵੱਖ-ਵੱਖ ਤਰੀਕੇ ਦੇ ਨਾਲ ਉਹ ਭਾਵੇਂ ਬਲਾਕ ਸੰਮਤੀ ਮੈਂਬਰ ਹੋਣ ਜਾਂ ਫਿਰ ਇਹਨਾਂ ਦੇ ਵੱਲੋਂ ਸਾਬਕਾ ਜਿਹੜੇ, ਹਾਲਾਂਕਿ ਹੁਣ ਤਾਂ ਢਾਂਚਾ ਭੰਗ ਕਰ ਦਿੱਤਾ ਗਿਆ ਸੀ, ਇਸ ਤੋਂ ਪਹਿਲਾਂ ਜਿਨ੍ਹਾਂ ਦੇ ਵੱਲੋਂ ਇਹ ਸਾਰੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਸੀ, ਕੋਈ ਜ਼ਿਲ੍ਹਾ ਪ੍ਰਧਾਨ ਹੋਵੇ, ਦਿਹਾਤੀ ਜ਼ਿਲ੍ਹਾ ਪ੍ਰਧਾਨ ਹੋਵੇ, ਵੱਖ-ਵੱਖ ਤਰੀਕੇ ਦੇ ਨਾਲ ਜਿਹੜੇ ਆਗੂ ਇਹਨਾਂ ਦੇ ਪਹਿਲਾਂ ਇਹਨਾਂ ਦੇ ਢਾਂਚੇ ਦੇ ਵਿੱਚ ਸੀ, ਤਮਾਮ ਜਥੇਬੰਦੀ ਦੇ ਵਿੱਚ ਸੀ, ਜਥੇਬੰਦਕ ਢੰਗ ਤਰੀਕਿਆਂ ਦੇ ਨਾਲ ਕਾਰਵਾਈਆਂ ਕਰਦੇ ਸੀ, ਉਹਨਾਂ ਦੇ ਨਾਲ sukhbir singh badal ਹੋਰਾਂ ਦੇ ਵੱਲੋਂ ਵੀ ਮੀਟਿੰਗਾਂ ਦਾ ਦੌਰ ਆਰੰਭਿਆ ਜ਼ਰੂਰ ਗਿਆ।
ਹੂੰ
ਪਰ ਜਦੋਂ ਦੋਵੇਂ ਚੀਜ਼ਾਂ ਨੂੰ ਵੇਖਦੇ ਆ, ਇੱਕ ਪਾਸੇ sukhbir singh badal ਵਾਲਾ ਧੜਾ ਜਿਨ੍ਹਾਂ ਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ ਤੇ ਹੋਰ ਵੱਖ-ਵੱਖ ਵੱਡੇ ਆਲਾ ਨੇਤਾ ਜਿਹੜੇ ਨੇ ਸ਼੍ਰੋਮਣੀ akali dal ਦੇ, ਉਹਨਾਂ ਵੱਲ ਝਾਤ ਮਾਰੀਏ, ਉਹਨਾਂ ਦੀਆਂ ਕਾਰਵਾਈਆਂ ਵੱਲ ਝਾਤ ਮਾਰੀਏ, ਜਾਂ ਫਿਰ ਉਹਨਾਂ ਦੀ ਗਿਣਤੀ ਜਿਹੜੀ ਉਹਨਾਂ ਨੇ ਭਰਤੀ ਪ੍ਰਕਿਰਿਆ ਦੇ ਵਿੱਚ ਦੱਸੀ ਸੀ ਕਿ ਭਾਈ ਅਸੀਂ ਪੈਂਤੀ ਲੱਖ ਬੰਦਾ ਭਰਤੀ ਕਰ ਲਿਆ, ਬਾਅਦ ਦੇ ਵਿੱਚ ਉਹ ਬਾਈ ਲੱਖ ਬੰਦਾ ਇਹਨਾਂ ਦੇ ਵੱਲੋਂ ਦੱਸਿਆ ਗਿਆ। ਤੇ ਦੂਸਰੇ ਪਾਸੇ ਝਾਤ ਮਾਰੀਏ ਮਨਪ੍ਰੀਤ ਸਿੰਘ ਅਯਾਲੀ, ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਸਤਵੰਤ ਕੌਰ ਹੋਰਾਂ ਦੀ ਇਹ ਪੰਜ ਮੈਂਬਰੀ ਕਮੇਟੀ ਦੇ ਉੱਪਰ, ਤਾਂ ਉਹ ਕਹਿੰਦੇ ਨੇ ਕਿ ਨਾ ਤਾਂ ਭਾਈ ਅਸੀਂ ਪੈਸੇ ਲੈ ਕੇ ਪਰਚੀ ਕੱਟਦੇ ਹਾਂ, ਨਾ ਤਾਂ ਸਾਡੇ ਵੱਲੋਂ ਕਿਸੇ ਤਰੀਕੇ ਦੇ ਨਾਲ ਕੋਈ ਨਿੱਜੀ ਹਿੱਤ ਇਸ ਦੇ ਵਿੱਚ ਰੱਖਿਆ ਗਿਆ ਹੈ।
ਹੂੰ
ਉਹ ਕਹਿੰਦੇ ਸਾਡੇ ਤਾਂ ਮਨ ਦੇ ਵਿੱਚ ਭਾਵਨਾ ਇੱਕੋ ਹੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਫਰਮਾਨ ਨੂੰ ਸਿਰ ਮੱਥੇ ਰੱਖੀਏ, ਉਸੇ ਫਰਮਾਨ ਦੇ ਉੱਪਰ, ਉਹਨਾਂ ਹੁਕਮਾਂ ਦੇ ਉੱਪਰ ਹੀ ਕਹਿੰਦੇ ਅਸੀਂ ਫੁੱਲ ਚੜ੍ਹਾਈਏ ਤੇ ਉਸੇ ਤਰੀਕੇ ਦੇ ਨਾਲ ਅਸੀਂ ਕਾਰਵਾਈਆਂ ਕਰੀਏ। ਜਦੋਂ ਇਹ ਦੋਵੇਂ ਗੱਲਾਂ ਇੱਕ ਮਾਪਦੰਡ ਦੇ ਉੱਪਰ, ਇੱਕ ਕਸਵੱਟੀ ਦੇ ਉੱਪਰ ਆ ਕੇ ਵੇਖੀਏ ਤਾਂ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਫਰਮਾਨ ਨੂੰ ਤਾਂ ਕਿਸੇ ਵੀ ਸਿੱਖ ਦੇ ਵੱਲੋਂ ਨਕਾਰਿਆ ਨਹੀਂ ਜਾ ਸਕਦਾ। ਹੁਣ ਤਾਂ ਕਰਕੇ ਪੰਜ ਮੈਂਬਰੀ ਕਮੇਟੀ ਦਾ ਪੱਲਾ ਥੋੜ੍ਹਾ ਜਿਹਾ ਭਾਰੀ ਲੱਗ ਰਿਹਾ ਹੈ। ਉਹਨੂੰ ਆਪਾਂ ਸੁਭਾਵਿਕ ਤੌਰ ਦੇ ਉੱਪਰ ਇਹ ਵੀ ਗਿਣ ਸਕਦੇ ਹਾਂ ਕਿ ਭਾਈ ਉਹਨਾਂ ਦੇ ਵੱਲੋਂ ਜਿਹੜੀਆਂ ਕਾਰਵਾਈਆਂ ਆਰੰਭੀਆਂ ਗਈਆਂ ਨੇ, ਉਹਦੇ ਨਾਲ sukhbir singh badal ਹੋਰਾਂ ਦੀ ਪ੍ਰਧਾਨਗੀ ਦੇ ਵਿੱਚ ਰੇੜਕਾ ਵੀ ਪੈ ਸਕਦਾ ਹੈ ਤੇ ਉਹਨਾਂ ਦੇ ਲਈ ਹੋ ਸਕਦਾ ਹੈ ਕੋਈ ਹੋਰ ਆਗੂ ਜਿਹੜੇ ਨੇ ਉਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਕੋਈ ਰਣਨੀਤੀ ਬਣਾ ਲਈ ਗਈ ਹੋਵੇ ਕਿ sukhbir singh badal ਨਹੀਂ ਬਣ ਦਿੱਤੇ ਜਾਣੇ, ਇਹਨਾਂ ਨੂੰ ਨਾ ਬਣਾ ਦਿੱਤਾ ਜਾਵੇ। ਇਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਵੇਖੀਆਂ ਜਾ ਸਕਦੀਆਂ ਨੇ, ਜਿਹਦੇ ਬਾਰੇ ਆਪਾਂ ਪ੍ਰੋਗਰਾਮ ਦੇ ਵਿੱਚ ਅਗਲੇ ਪੜਾਅ ਦੇ ਵਿੱਚ ਜ਼ਰੂਰ ਗੱਲਬਾਤ ਕਰਾਂਗੇ ਕਿ ਕਿਵੇਂ ਸੱਤ ਦਿਨ ਬਾਕੀ ਨੇ ਤੇ ਅੱਠਵੇਂ ਦਿਨ ਵੱਡਾ ਭੜਥੂ ਪਏਗਾ, ਜਿਹਦੇ ਨਾਲ ਫਰਕ ਵੀ ਬਹੁਤ ਵੱਡਾ ਪੈਣਾ।
ਬਿਲਕੁਲ ਸੁਖਬੀਰ, ਤਾਂ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਪੰਜ ਮੈਂਬਰੀ ਕਮੇਟੀ ਦਾ ਬੇਸ਼ੱਕ ਜਿਹੜਾ ਉਹ ਹਜੇ ਇਸ ਤਰੀਕੇ ਦੇ ਨਾਲ ਪੰਜ ਮੈਂਬਰ ਰੇੜਕਾ ਤਾਂ ਨਹੀਂ ਪਾਣਗੇ, ਚਾਹੇ ਉਹ ਰੇੜਕਾ ਜਿਹੜਾ ਉਹ ਇਸ ਤਰ੍ਹਾਂ ਪੈ ਜੇ ਕਿ ਹਾਂ ਕੁਝ ਵਿੱਚ ਲੋਕ ਬਾਗੀ ਹੋ ਜਾਣ ਜਾਂ ਫਿਰ ਜੋ ਵੀ ਤਰੀਕਾ ਬਣੇ, ਪਰ ਵੱਡੀ ਗੱਲ ਇੱਥੇ ਇਹ ਵੀ ਹੈ ਕਿ ਇੱਕ ਪਾਸੇ ਜਿੱਥੇ ਭਰਤੀ ਮੁਹਿੰਮ ਪਹਿਲਾਂ ਸ਼੍ਰੋਮਣੀ akali dal ਅੱਜ ਵੀ ਜ਼ਿਕਰ ਕਰ ਰਿਹਾ ਕਿ ਅਸੀਂ ਪੱਚੀ ਲੱਖ ਭਰਤੀਆਂ ਕਰ ਚੁੱਕੇ ਹਾਂ, ਤੇ ਸਭ ਦੇ ਦਰਮਿਆਨ ਹੁਣ ਜਿਵੇਂ ਪੰਜ ਮੈਂਬਰੀ ਕਮੇਟੀ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ।
ਹੂੰ ਹਾਂ
ਜਿਵੇਂ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਸੰਗਰੂਰ 'ਚ ਪ੍ਰੋਗਰਾਮ ਕੀਤਾ ਗਿਆ, ਸੰਗਰੂਰ ਦੇ ਵਿੱਚ ਲੋਕ ਖਾਸਾ ਨਾਰਾਜ਼ ਵੀ ਹੋਏ ਕਿ ਭਾਈ ਸਾਨੂੰ ਤੁਸੀਂ ਜਗ੍ਹਾ ਹੀ ਨਹੀਂ ਦੱਸੀ ਕਿ ਆਉਣਾ ਕਿੱਥੇ ਹੈ।
ਹੂੰ ਹੂੰ
ਇਸ ਤੋਂ ਇਲਾਵਾ ਪਿਛਲੇ ਦਿਨਾਂ ਦੇ ਵਿੱਚ ਮੈਨੂੰ ਵੀ ਇੱਕ ਫੋਨ ਆਇਆ ਸੀ, ਉਹ ਕਹਿੰਦੇ ਵੀ ਅਯਾਲੀ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਤੁਸੀਂ ਆਹ ਫਲਾਨਾ ਨੰਬਰ ਦਿੱਤਾ ਸੀ ਕਿ ਇੱਥੇ ਮਿਸ ਕਾਲ ਮਾਰ ਕੇ ਤੁਸੀਂ ਸਾਨੂੰ ਆਪਣੀ ਉਹ ਕਰ ਸਕਦੇ, ਤਾਂ ਕਹਿੰਦੇ ਜੇ ਅਸੀਂ ਮਿਸ ਕਾਲ ਮਾਰਾਂਗੇ ਤਾਂ ਸਾਡਾ ਪਤਾ ਕਿਵੇਂ ਲੱਗੇਗਾ ਕਿ ਸਾਡਾ ਨਾਂ ਕੀ ਹੈ, ਅਸੀਂ ਕਿਵੇਂ ਮੈਂਬਰ ਬਣੇ।
ਹੂੰ
ਤੇ ਉਹ ਫੋਨ ਕਾਲ ਜਿਹੜੀ ਸੀ ਵਿਦੇਸ਼ ਤੋਂ ਸੀਗੀ। ਤੇ ਹੁਣ ਇਹ ਸੋ ਜੋ ਚੱਲ ਰਿਹਾ ਹੈ, ਚਾਹੇ ਪੰਜ ਮੈਂਬਰੀ ਕਮੇਟੀ ਇੱਥੇ ਜ਼ੋਰ ਲਾ ਰਹੀ ਹੈ ਲਗਾਤਾਰ, ਗਿਆਨੀ ਹਰਪ੍ਰੀਤ ਸਿੰਘ ਵਿਦੇਸ਼ ਦੇ ਵਿੱਚ ਨੇ, ਉਹ ਵਿਦੇਸ਼ ਤੋਂ ਵੀ ਉਹ ਕਾਫੀ ਭਰਵਾਂ ਹੁੰਗਾਰਾ ਲੈ ਕੇ ਆ ਰਹੇ ਨੇ, ਜਿਸ ਤਰੀਕੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾ ਰਿਹਾ ਹੈ, ਜਥੇਦਾਰ ਫੂਲਾ ਸਿੰਘ ਅਵਾਰਡ ਦਿੱਤਾ ਜਾ ਰਿਹਾ ਹੈ।
ਹੂੰ
ਤਾਂ ਇੱਕ ਆਪ ਆਪਸ ਵਿੱਚ ਹੀ ਜਿਹੜੀ ਖਿੱਚੋਤਾਣ ਸੁਖਬੀਰ ਉਹ ਚੱਲ ਸਕਦੀ ਹੈ ਕਿ ਇੱਕ ਪਾਸੇ ਸ਼੍ਰੋਮਣੀ akali dal ਕਹਿ ਰਿਹਾ ਮੇਰੇ ਕੋਲ ਪੱਚੀ ਲੱਖ ਬੰਦੇ ਨੇ, ਦੂਸਰੇ ਪਾਸੇ ਪੰਜ ਮੈਂਬਰੀ ਕਮੇਟੀ ਕਹਿ ਰਿਹਾ ਕਿ ਦੇਖੋ ਜੀ ਅਸੀਂ ਤਾਂ ਦੋ ਦਿਨਾਂ 'ਚ ਬਾਰਾਂ ਲੱਖ ਬੰਦਾ ਦੇ ਦਿੱਤਾ।
ਹੂੰ ਹੂੰ ਬਿਲਕੁਲ ਇਹ ਚੀਜ਼ਾਂ ਬਣ ਸਕਦੀਆਂ ਨੇ, ਪਰ ਬਾਰਾਂ ਲੱਖ ਦੇ ਗਿਣਤੀ ਨੂੰ ਜੇਕਰ ਆਪਾਂ ਨਾ ਵੀ ਇਹ 'ਤੇ ਧਿਆਨ ਦਈਏ, ਕਿਉਂਕਿ ਧਿਆਨ ਨਾ ਦੇਣਾ ਤਾਂ ਕਰਕੇ ਬਣਦਾ ਹੈ ਕਿਉਂਕਿ ਜਦੋਂ ਇਸ ਪੰਜ ਮੈਂਬਰੀ ਕਮੇਟੀ ਦੇ ਵੱਲੋਂ, ਜਿਹੜੀ ਕਿ ਪਹਿਲਾਂ ਸੱਤ ਮੈਂਬਰੀ ਕਮੇਟੀ ਸੀ, ਕਿਹਾ ਗਿਆ ਕਿ ਅਸੀਂ ਭਾਈ ਅਠਾਰਾਂ ਮਾਰਚ ਤੋਂ ਭਰਤੀ ਪ੍ਰਕਿਰਿਆ ਸ਼ੁਰੂ ਕਰਾਂਗੇ, ਉਸ ਵਕਤ ਨੇ ਤੁਹਾਨੂੰ ਵੀ ਯਾਦ ਹੋਣਾ ਤੇ ਦਰਸ਼ਕਾਂ ਨੂੰ ਵੀ ਯਾਦ ਹੋਏਗਾ ਕਿ ਪ੍ਰੈਸ ਵਾਰਤਾ ਇੱਕ ਕੀਤੀ ਗਈ ਸੀ, ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ, ਮਨ ਦੇ ਬਲਬਲੇ ਸਾਂਝੇ ਕੀਤੇ ਗਏ ਤੇ ਡਾਕਟਰ ਦਲਜੀਤ ਸਿੰਘ ਚੀਮਾ ਇਹ ਕਹਿੰਦੇ ਨਜ਼ਰ ਆਏ ਸੀ ਕਿ ਭਾਈ ਖਾਤਾ ਤਾਂ ਸਾਡੇ ਕੋਲ ਹੈ, ਖਾਤਾ ਤਾਂ ਜਿਹੜਾ ਹੈ ਸ਼੍ਰੋਮਣੀ akali dal ਦਾ, ਉਹ ਤਾਂ ਤਿੰਨ ਮੈਂਬਰੀ ਕਮੇਟੀ ਜਾਂ ਫਿਰ ਚਾਰ ਮੈਂਬਰੀ ਕਮੇਟੀ ਜਿਹਦੇ ਵੱਲੋਂ ਵੀ ਦਸਤਖਤ ਕਰਕੇ ਹਸਤਾਖਰ ਕਰਕੇ ਉਸ ਖਾਤੇ ਦੇ ਵਿੱਚੋਂ ਆਈ ਚਲਾਈ ਚਲਾਈ ਜਾਂਦੀ ਹੈ, ਉਸ ਦੀ ਗੱਲ ਤਾਂ ਕਹਿੰਦੇ ਸਾਡੇ ਕੋਲੇ ਆ ਕੇ ਨਿਬੜਨੀ ਆ। ਉਹ ਤਾਂ ਕਰਕੇ ਕਹਿੰਦੇ ਸੀ ਕਿ ਇਹ ਕਿਵੇਂ ਕਰਨਗੇ, ਇਹਨਾਂ ਦੇ ਕੋਲੇ ਤਾਂ ਖਾਤਾ ਹੀ ਹੈ ਨਹੀਂ, ਇਹ ਕਿਸ ਤਰੀਕੇ ਦੇ ਨਾਲ ਭਰਤੀ ਕਰਨਗੇ।
ਹੂੰ
ਤਾਂ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਇਹਦਾ ਵੀ ਤੋੜ ਕੱਢ ਲਿਆ ਗਿਆ। ਵਿਵੇਕ, ਉਹ ਕਿਵੇਂ ਕੱਢਿਆ ਗਿਆ?
ਹੂੰ
ਉਹ ਕਹਿੰਦੇ ਕਿ ਭਾਈ ਅਸੀਂ ਤਾਂ ਪਰਚੀ ਦੇ ਪੈਸੇ ਲੈਣੇ ਹੀ ਨਹੀਂ, ਉਹ ਕਹਿੰਦੇ ਸਾਡੇ ਵੱਲੋਂ ਤਾਂ ਉਹ ਗੱਲ ਹੀ ਖਤਮ ਕਰ ਦਿੱਤੀ ਗਈ ਹੈ।
ਹੂੰ
ਹੁਣ ਪਾਰਦਰਸ਼ਤਾ ਤਾਂ ਇੱਕ ਤਰੀਕੇ ਦੇ ਨਾਲ ਉੱਥੇ ਤੱਕ ਹੀ ਸੰਭਵ ਹੁੰਦੀ ਹੈ ਨਾ, ਜਾਂ ਫਿਰ ਸ਼ੱਕ ਤਾਂ ਸ਼ੰਕਾ ਉੱਥੇ ਤੱਕ ਹੀ ਸੰਭਵ ਹੁੰਦਾ ਜਦੋਂ ਕਿਸੇ ਦੇ ਕੋਲੋਂ ਕੋਈ ਲੈਣ ਦੇਣ ਕੀਤਾ ਜਾਵੇ। ਹੁਣ ਜਦੋਂ ਤੁਸੀਂ ਕਹੋ ਕਿ ਸਾਰਾ ਕੁਝ ਹੈ ਹੀ ਫ੍ਰੀ ਹੈ ਭਾਈ, ਅਸੀਂ ਤਾਂ ਪੈਸੇ ਲੈਂਦੇ ਹੀ ਨਹੀਂ, ਅਸੀਂ ਤਾਂ ਸਿਰਫ ਤੁਹਾਨੂੰ ਮੈਂਬਰ ਹੀ ਬਣਾਵਾਂਗੇ, ਤੁਹਾਡਾ ਆਧਾਰ ਕਾਰਡ ਨੰਬਰ ਲਿਆ ਜਾਣਾ ਹੈ, ਮੋਬਾਈਲ ਨੰਬਰ ਲਿਆ ਜਾਣਾ ਹੈ, ਤੁਹਾਡੇ ਪਿੰਡ ਦਾ ਜਿਹੜਾ ਐਡਰੈਸ ਹੈ ਲਿਖਿਆ ਜਾਣਾ ਹੈ, ਮਕਾਨ ਨੰਬਰ ਲਿਖਿਆ ਜਾਣਾ ਹੈ, ਕੀ ਤੁਸੀਂ ਕੰਮਕਾਰ ਕਰਦੇ ਹੋ, ਕਿਸ ਤਰੀਕੇ ਦੇ ਨਾਲ ਤੁਸੀਂ ਵਿਚਰਦੇ ਹੋ, ਉਹ ਸਾਰੀਆਂ ਚੀਜ਼ਾਂ ਜ਼ਰੂਰ ਮੋਟੇ ਤੌਰ ਦੇ ਉੱਪਰ ਲਿਖੀਆਂ ਜਾਣਗੀਆਂ। ਪਰ ਦਸ ਰੁਪਏ ਦੀ ਪਰਚੀ ਜਿਹੜੀ ਹੈ ਉਹ ਨਹੀਂ ਕੱਟੀ ਜਾਏਗੀ। ਇਸ ਦਾ ਇੱਕ ਤਾਂ ਸਿੱਧਾ ਫਾਇਦਾ ਇਹ ਹੈ ਕਿ ਲੋਕਾਂ ਦੇ ਮਨ ਦੇ ਵਿੱਚ ਭਾਵਨਾ ਪੈਦਾ ਹੁੰਦੀ ਹੈ ਕਿ ਭਾਈ ਬਿਨਾਂ ਪੈਸਿਆਂ ਤੋਂ ਭਰਤੀ ਕਰ ਰਹੇ ਨੇ। ਨਾਲ ਦੀ ਨਾਲ ਇੱਕ ਗੱਲ ਦਾ ਤੋੜ ਉਹਨਾਂ ਨੇ ਇਹ ਵੀ ਕੱਢਿਆ ਕਿ ਜਿਹਦੇ ਉੱਪਰ sukhbir singh badal ਹੋਰਾਂ ਦੇ ਧੜੇ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਸੀ ਕਿ ਬਿਨਾਂ ਖਾਤੇ ਨੰਬਰ ਤੋਂ ਕਿਵੇਂ ਇਹ ਕਰਨਗੇ, ਉਸ ਗੱਲ ਦਾ ਵੀ ਤੋੜ ਕੱਢ ਲਿਆ ਗਿਆ। ਹੁਣ ਜਦੋਂ ਦੋਵਾਂ ਇਹਨਾਂ ਧਿਰਾਂ ਦੇ ਵਿੱਚ ਕਲੇਸ਼ ਬਣਨ ਵਾਲੀ ਗੱਲ ਤੁਰਨੀ ਹੈ ਜਾਂ ਫਿਰ ਡੈਲੀਗੇਟਾਂ ਦੀ ਚੋਣ ਤੋਂ ਬਾਅਦ ਉਮੀਦਵਾਰ ਐਲਾਨੇ ਜਾਣੇ ਨੇ, ਉਸ ਵਕਤ ਹੋ ਸਕਦਾ ਹੈ ਕਿ ਜ਼ਰੂਰ ਮਨਪ੍ਰੀਤ ਸਿੰਘ ਅਯਾਲੀ ਵਾਲੇ ਪਾਸਿਓਂ, ਪੰਜ ਮੈਂਬਰੀ ਕਮੇਟੀ ਵਾਲੇ ਪਾਸਿਓਂ ਇਹ ਗੱਲ ਕਹਿ ਦਿੱਤੀ ਜਾਵੇ ਕਿ ਇੰਨੇ ਕੁ ਮੈਂਬਰ ਭਾਈ ਸਾਡੇ ਵੀ ਲੈ ਲਏ ਜਾਣ, ਇੰਨੇ ਕੁ ਡੈਲੀਗੇਟ ਸਾਡੇ ਵੱਲੋਂ ਵੀ ਚੁਣ ਲਏ ਗਏ ਨੇ।
ਹੂੰ
ਇਹ ਸਾਰੀਆਂ ਚੀਜ਼ਾਂ ਆਉਣ ਵਾਲੇ ਦੋ ਚੌਂ ਦਿਨਾਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਦਿਖਾਈ ਦੇ ਸਕਦੀਆਂ ਨੇ। ਤੇ ਕੱਲ੍ਹ ਨੂੰ ਸਮਰਾਲਾ ਦੇ ਵਿੱਚ ਵੀ ਪ੍ਰੋਗਰਾਮ ਦਿੱਤਾ ਹੋਇਆ ਹੈ, ਬੀਤੇ ਕੱਲ੍ਹ ਦੀਆਂ ਤਸਵੀਰਾਂ ਵੀ ਆਪਾਂ ਦਰਸ਼ਕਾਂ ਦੇ ਨਾਲ ਸਾਂਝੇ ਕਰ ਰਹੇ ਹਾਂ ਤੇ ਆਉਣ ਵਾਲੇ ਕੱਲ੍ਹ ਨੂੰ ਵੀ ਹੋ ਸਕਦਾ ਹੈ ਕਿ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰੀਏ, ਜਾਂ ਜੇਕਰ ਇਸ ਟੌਪਿਕ ਦੇ ਉੱਪਰ ਪ੍ਰੋਗਰਾਮ ਰਹਿੰਦਾ ਹੈ ਤਾਂ ਉਸ ਦੇ ਵਿੱਚ ਵੀ ਮਨਪ੍ਰੀਤ ਸਿੰਘ ਅਯਾਲੀ ਹੋਰਾਂ ਦੇ ਵੱਲੋਂ ਜਿਹੜੇ ਬੋਲ ਨੇ ਉਹ ਬੋਲੇ ਜਾ ਸਕਦੇ ਨੇ।
ਹੂੰ
ਤੇ ਨਾਲ ਦੀ ਨਾਲ ਬਾਡੀ ਲੈਂਗੁਏਜ ਜਿਹੜੀ ਆ ਉਹਦੇ ਵਿੱਚ ਲਗਾਤਾਰਤਾ ਦੇ ਵਿੱਚ ਬੜੀ ਪੋਜ਼ਿਟਿਵਿਟੀ ਮਨਪ੍ਰੀਤ ਸਿੰਘ ਅਯਾਲੀ ਦੇ ਸਣੇ ਪੰਜੇ ਮੈਂਬਰ ਸਾਹਿਬਾਨ ਜਿਹੜੇ ਨੇ ਉਹਨਾਂ ਦੇ ਬਾਡੀ ਲੈਂਗੁਏਜ ਦੇ ਸਟਰਕਚਰ ਤੋਂ ਪਤਾ ਲੱਗਦਾ ਹੈ ਕਿ ਕਿਸ ਤਰੀਕੇ ਦੇ ਨਾਲ ਉਹ ਇਸ ਸਾਰੇ ਮਾਹੌਲ ਦੇ ਵਿੱਚੋਂ ਬੜੇ ਹਾਂ ਪੱਖੀ ਹੋਏ ਹੋਏ ਨੇ। ਜਦੋਂ ਐਡਾ ਵੱਡਾ ਇਕੱਠ ਹੋਵੇ, ਪੈਲਸ ਖਚਾ ਖਚ ਭਰਿਆ ਹੋਵੇ, ਉਸ ਵਕਤ ਹੌਸਲੇ ਦੇ ਵਿੱਚ ਤਾਂ ਵਾਧਾ ਹੋਣਾ ਹੀ ਹੈ। ਉੱਥੇ ਜਾ ਕੇ ਹੋ ਸਕਦਾ ਕਿ ਇਹਨਾਂ ਦੇ ਵੱਲੋਂ ਵੀ ਕਹਿ ਦਿੱਤਾ ਜਾਏ ਕਿ ਭਾਈ ਅਸੀਂ ਵੀ ਆ ਮੈਂਬਰਾਂ ਦੀ ਚੋਣ ਕੀਤੀ ਹੈ, ਅਸੀਂ ਵੀ ਇਹਨਾਂ ਡੈਲੀਗੇਟਾਂ ਨੂੰ ਚੁਣਿਆ ਹੈ। ਵੱਖ-ਵੱਖ ਤਰੀਕੇ ਦੇ ਨਾਲ ਇਹਨਾਂ ਡੈਲੀਗੇਟਸ ਦੇ ਵੱਲੋਂ ਕਾਰਵਾਈਆਂ ਕੀਤੀਆਂ ਜਾਣਗੀਆਂ ਤੇ ਉਹਨਾਂ ਕਾਰਵਾਈਆਂ ਦੇ ਤਹਿਤ ਇਹ ਕਹਿ ਸਕਦੇ ਨੇ ਕਿ ਭਾਈ ਇੰਨੇ ਮੈਂਬਰ ਪ੍ਰਧਾਨਗੀ ਦੇ ਤੌਰ ਦੇ ਉੱਪਰ ਅਸੀਂ ਵੀ ਖੜਾਉਂਦੇ ਹਾਂ, ਇੰਨੇ ਉਮੀਦਵਾਰ ਅਸੀਂ ਵੀ ਖੜਾਉਂਦੇ ਹਾਂ, ਜਿਹਨੂੰ ਵੋਟਾਂ ਪਾ ਕੇ ਜਿਹਨੇ ਜਿਤਾਉਣਾ ਹੋਵੇ ਉਹ ਜਿਤਾ ਸਕਦਾ। ਜਿਵੇਂ ਤੁਸੀਂ ਗਿਣਤੀ ਕਹੀ ਹੈ ਕਿ ਭਾਈ ਇਹ ਦਸਾਂ ਦਿਨਾਂ ਦੇ ਵਿੱਚ ਬਾਰਾਂ ਲੱਖ ਭਰਤੀ ਦੇ ਕਰ ਸਕਦੇ ਨੇ, ਬਾਰਾਂ ਵੀ ਹੋ ਸਕਦੀ ਹੈ, ਦਸ ਵੀ ਹੋ ਸਕਦੀ ਹੈ ਤੇ ਹੋ ਸਕਦਾ ਬਾਈ ਤੋਂ ਵੀ ਟੱਪੇ। ਪਰ ਇਹ ਸਾਰੀਆਂ ਚੀਜ਼ਾਂ ਉਦੋਂ ਹੀ ਸੰਭਵ ਨੇ ਜੇਕਰ ਇਹ ਜਿਹੜੀ ਲੜੀ ਉਹਨਾਂ ਦੇ ਵੱਲੋਂ ਤੋਰੀ ਗਈ ਹੈ, ਉਹ ਸੰਗਰੂਰ ਦੇ ਵਿੱਚ ਪ੍ਰੋਗਰਾਮ ਹੋਵੇ, ਪਟਿਆਲੇ ਦੇ ਵਿੱਚ ਹੋਵੇ, ਸਮਰਾਲੇ ਦੇ ਵਿੱਚ ਹੋਵੇ, ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਸੰਗਤਾਂ ਦੀ ਗਿਣਤੀ ਜਾਂ ਫਿਰ ਉਹਨਾਂ ਲੋਕਾਂ ਦੀ ਗਿਣਤੀ ਜਿਹੜੇ ਸ਼੍ਰੋਮਣੀ akali dal ਦੀ ਸੁਧਾਰ ਲਹਿਰ ਵਾਲੇ ਪਾਸਿਓਂ ਬਣੀ ਇਸ ਜਥੇਬੰਦੀ ਦੇ ਨਾਲ ਜਾਂ ਫਿਰ ਇਸ ਪੰਜ ਮੈਂਬਰੀ ਕਮੇਟੀ ਦੇ ਨਾਲ ਸਰੋਕਾਰ ਰੱਖਦੇ ਨੇ, ਸੰਬੰਧ ਰੱਖਦੇ ਨੇ, ਉਹਨਾਂ ਦੇ ਮਨ ਦੇ ਵਿੱਚ ਕੀ ਚੱਲਦਾ, ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਜ਼ਰੂਰ ਹੋ ਜਾਣਗੀਆਂ।
ਹੂੰ
ਪਰ ਇਸ ਵਕਤ ਸਥਿਤੀਆਂ ਜ਼ਰੂਰ ਥੋੜ੍ਹੀ ਜਿਹੀ ਕਲੈਰਿਟੀ ਦੇ ਰਹੀਆਂ ਨੇ, ਹਾਲਾਂਕਿ ਸਭ ਕੁਝ ਤਾਂ ਅਜੇ ਪੁਸ਼ਟੀਨੁਮਾ ਤਰੀਕੇ ਦੇ ਨਾਲ ਬਿਆਨ ਕਰਨਾ ਥੋੜ੍ਹਾ ਜਿਹਾ ਔਖਾ ਹੈ, ਪਰ ਇਹ ਇਕੱਠ ਜਿਹੜੇ ਨੇ, ਇਹਨਾਂ ਇਕੱਠਾਂ ਦੇ ਵਿੱਚ ਆਏ ਹੋਏ ਲੋਕ ਜਿਹੜੇ ਨੇ, ਲੋਕਾਂ ਦੇ ਵੱਲੋਂ ਧੜਾ ਧੜ ਮੈਂਬਰਸ਼ਿਪ ਲਏ ਜਾਣ ਦੀ ਗੱਲ ਜਿਹੜੀ ਹੈ, ਫਿਰ ਮਨਪ੍ਰੀਤ ਸਿੰਘ ਅਯਾਲੀ ਸਣੇ ਪੰਜ ਮੈਂਬਰ ਸਹਿਬਾਨਾਂ ਦੇ ਵੱਲੋਂ ਬੜੇ ਨਿਧੜਕ ਹੋ ਕੇ ਇਹ ਗੱਲ ਕਹਿਣਾ ਕਿ ਅਸੀਂ ਕਿਸੇ ਵੀ ਅਹੁਦੇ ਦੀ ਭੁੱਖ ਦੇ ਵਿੱਚ, ਅਹੁਦੇ ਦੀ ਲਾਲਸਾ ਦੇ ਵਿੱਚ ਇਹ ਕਾਰਵਾਈਆਂ ਨਹੀਂ ਕਰ ਰਹੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਬੜੇ ਹੀ ਪੋਜ਼ਿਟਿਵ ਹਾਂ ਪੱਖੀ ਤਰੀਕੇ ਦੇ ਨਾਲ ਪੰਜ ਮੈਂਬਰੀ ਕਮੇਟੀ ਦੇ ਹੱਕ ਦੇ ਵਿੱਚ ਭੁਗਤ ਰਹੀਆਂ ਨੇ। ਤੇ ਹੋ ਸਕਦਾ ਹੈ ਇਸੇ ਤਰੀਕੇ ਦੇ ਨਾਲ ਜੇ ਕਾਰਵਾਈ ਇਹ ਜਾਰੀ ਰਹੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਸ਼੍ਰੋਮਣੀ akali dal ਦੀ ਧਿਰ ਦੇ ਵੱਲੋਂ sukhbir singh badal ਵਾਲੇ ਧੜੇ ਦੇ ਉੱਪਰ ਆ ਭਾਰੀ ਪਿਆ ਜਾਵੇ, ਹਾਵੀ ਹੋਇਆ ਜਾਵੇ, ਇਹ ਵੀ ਸਥਿਤੀਆਂ ਬਣ ਸਕਦੀਆਂ ਨੇ ਵਿਵੇਕ ਆਉਣ ਵਾਲੇ ਸਮੇਂ 'ਚ।
ਪਰ ਸੁਖਬੀਰ, ਮਸਲਾ ਤਾਂ ਇੱਥੇ ਆ ਕੇ ਨਿਬੜਦਾ, ਜਿਵੇਂ ਤੁਸੀਂ ਫਰਮਾਇਆ ਕਿ ਇਹ ਆਉਣ ਵਾਲੇ ਸਮੇਂ 'ਚ ਹਾਵੀ ਹੋ ਸਕਦੇ ਨੇ, ਇਹ ਆਪਣੇ ਆંકੜੇ ਵੀ ਜਿਹੜੇ ਦੇ ਸਕਦੇ ਨੇ, ਪਰ ਇਹ ਪੋਸੀਬਲ ਲੱਗਦਾ ਹੈ ਕਿਉਂਕਿ ਸੱਤ ਦਿਨ ਦਾ ਸਮਾਂ ਜਿਹੜਾ ਉਹ ਰਹਿ ਗਿਆ ਹੈ।
ਹੂੰ
ਕੱਲ੍ਹ ਤੋਂ ਕਹਿ ਦਈਏ ਤਾਂ ਜਥੇਬੰਦਕ ਢਾਂਚੇ ਦੀਆਂ ਚੋਣਾਂ ਸ਼ੁਰੂ ਨੇ ਦੋ ਤਰੀਕ ਤੋਂ, ਉਸ ਤੋਂ ਬਾਅਦ ਚਾਰ ਦਿਨ ਦਾ ਹੀ ਸਮਾਂ ਹੈ, ਪੰਜਵੇਂ ਦਿਨ ਤਾਂ ਜਿਹੜੀ ਹੈ ਆਬਜ਼ਰਵਰਾਂ ਨੇ ਸੂਚੀ ਭੇਜ ਦੇਣੀ ਹੈ ਛੇ ਤਰੀਕ ਸੱਤ ਤਰੀਕ ਨੂੰ।
ਹੂੰ ਹੂੰ ਹੂੰ
ਤਾਂ ਇਹ ਸਭ ਦੇ ਦਰਮਿਆਨ ਇੱਧਰ ਪੰਜ ਮੈਂਬਰੀ ਕਮੇਟੀ ਨੇ ਤਾਂ ਛੇ ਮਹੀਨੇ ਦਾ ਸਮਾਂ ਮੰਗਿਆ ਭਰਤੀ ਦੇ ਲਈ, ਤੇ ਫਿਰ ਕਿਹੜੇ ਵੇਲੇ ਭਰਤੀ ਹੋਊਗੀ, ਇਹ ਜਾ ਕੇ ਚੈਲੰਜ ਕਰ ਸਕਣਗੇ?
ਹਾਂ
ਤੇ ਦੂਸਰੀ ਗੱਲ ਇਹ ਹੈ ਕਿ ਜਦੋਂ ਮਸਲਾ ਹੀ ਇਹ ਹੈ ਕਿ ਪ੍ਰਧਾਨਗੀ ਜਾਣੀ ਨਹੀਂ ਚਾਹੀਦੀ ਉਹਨਾਂ ਦੇ ਕੋਲ, ਕਿਉਂਕਿ ਦੇਖੋ ਬੜੀ ਗਿਣਤੀ ਦੇ ਵਿੱਚ ਲੋਕ ਉੱਧਰਲੇ ਪਾਸੇ ਉਹੀ ਨੇ ਨਾ ਜਿਹੜੇ ਇਹ ਕਹਿੰਦੇ ਨੇ ਕਿ ਇਸ ਧੜੇ ਤੋਂ ਜਾਂ ਫਿਰ ਇਸ ਪਰਿਵਾਰ ਤੋਂ ਸ਼੍ਰੋਮਣੀ akali dal ਵੱਖ ਹੋਣਾ ਚਾਹੀਦਾ।
ਹੂੰ
ਉਹ ਕਹਿੰਦੇ ਰਹਿਣ ਇਹ ਚਾਹੇ ਲੰਬਾ ਚਿਰ ਰਹਿਣ, ਪਰ ਪ੍ਰਧਾਨਗੀ ਹੁਣ ਬਹੁਤ ਲੰਬੇ ਚਿਰ ਹੋ ਗਈ, ਇਹ ਚੀਜ਼ ਨਹੀਂ ਹੋਣੀ ਚਾਹੀਦੀ।
ਹੂੰ ਹੂੰ
ਪਰ ਵੱਡਾ ਸਵਾਲ ਸੁਖਬੀਰ ਉੱਥੇ ਹੀ ਆ ਕੇ ਖੜ ਜਾਂਦਾ ਹੈ ਕਿ ਪੰਜ ਮੈਂਬਰੀ ਕਮੇਟੀ ਨੂੰ ਚੈਲੰਜ ਕਿੱਦਾਂ ਕਰੇਗੀ? ਅਗਲਿਆਂ ਕੋਲ ਤਾਂ ਆਪਸ਼ਨ ਹੈ ਕਿ ਭਾਈ ਸਾਡਾ ਜਿਹੜਾ ਆਪਾਂ ਕਹਿ ਦਈਏ ਰਜਿਸਟ੍ਰੇਸ਼ਨ ਰੱਦ ਹੋ ਜਾਏਗੀ ਜੇ ਅਸੀਂ ਤੁਹਾਡੇ ਵਾਲੇ ਮੈਂਬਰ ਵੀ ਸ਼ਾਮਲ ਕੀਤੇ। ਸਾਡੇ ਕੋਲ ਆਪਣਾ ਪੱਚੀ ਲੱਖ ਦਾ ਅੰਕੜਾ ਹੈਗਾ ਆ, ਅਸੀਂ ਜਦੋਂ ਮਰਜ਼ੀ ਚੋਣ ਉਲੀਕ ਕੇ ਆਪਾਂ ਕਰਾ ਸਕਦੇ ਹਾਂ, ਕਿਉਂਕਿ ਇਹ ਕਿਹੜਾ ਪਹਿਲੀ ਵਾਰ ਦੇਖਿਆ ਗਿਆ ਕਿ ਦਸ ਵਜੇ ਦਾ ਸਮਾਂ ਦੇ ਕੇ ਚਾਰ ਵਜੇ ਹੋ ਜੇ ਜਾਂ ਚਾਰ ਵਜੇ ਦਾ ਸਮਾਂ ਦੇ ਕੇ ਦਸ ਵਜੇ ਚੀਜ਼ ਹੋ ਜੇ।
ਹੂੰ ਹੂੰ
ਤਾਂ ਉਹ ਵੀ ਕਹਿ ਸਕਦੇ ਨੇ, ਜਿਵੇਂ ਪੱਚੀ ਲੱਖ ਦਾ ਵੀ ਹਜੇ ਤੱਕ ਕੋਈ ਅਫੀਸ਼ੀਅਲ ਅੰਕੜਾ ਜਿਹੜਾ ਉਹ ਦਿੱਤਾ ਨਹੀਂ ਗਿਆ ਤੇ ਗੱਲਾਂ 'ਚ ਹੀ ਹੈ ਪੱਚੀ ਲੱਖ, ਤਾਂ ਉਹ ਵੀ ਕਹਿ ਸਕਦੇ ਨੇ ਕਿ sukhbir singh badal ਨੂੰ ਤਾਂ ਸੋਲਾਂ ਲੱਖ ਵੋਟ ਪੈ ਗਈ।
ਹੂੰ ਹੂੰ ਹਾਂ ਬਿਲਕੁਲ, ਆਪਾਂ ਇਸ ਚੀਜ਼ ਦੀ ਮੈਂ ਤਦੇ ਤਾਂ ਕਿਹਾ ਕਿ ਕਿਸੇ ਵੀ ਤਰੀਕੇ ਦੇ ਨਾਲ ਪੁਸ਼ਟੀ ਤਾਂ ਨਹੀਂ ਅਜੇ ਤੱਕ ਹਾਲ ਫਿਲਹਾਲ ਕੀਤੀ ਜਾ ਸਕਦੀ। ਇਹ ਵੀ ਹੋ ਸਕਦਾ ਕਿ ਮਨਪ੍ਰੀਤ ਸਿੰਘ ਇਯਾਲੀ ਹੋਰਾਂ ਦੇ ਵੱਲੋਂ ਆਉਣ ਵਾਲੇ ਪ੍ਰੋਗਰਾਮਾਂ ਦੇ ਵਿੱਚ ਕਿਸੇ ਸਟੇਜ ਦੇ ਉੱਪਰੋਂ ਇਹ ਕਹਿ ਦਿੱਤਾ ਜਾਵੇ ਕਿ ਜਿਵੇਂ ਅਸੀਂ ਉਸ ਭਰਤੀ ਨੂੰ ਮੰਨਦੇ ਨਹੀਂ ਜਿਹੜੀ ਕਿ ਸ਼੍ਰੋਮਣੀ akali dal ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਫਰਮਾਨ ਦੇ ਉਲਟ ਜਾ ਕੇ ਕੀਤੀ ਗਈ ਹੈ, ਤਾਂ ਹੋ ਸਕਦਾ ਹੈ ਇਹਨਾਂ ਦੇ ਵੱਲੋਂ ਜਿਹੜੇ ਪੱਚੀ ਲੱਖ ਦੇ ਅੰਕੜੇ ਦਾ ਦਮਗਜਾ ਮਾਰਿਆ ਜਾ ਰਿਹਾ, ਉਹਨਾਂ ਦੇ ਵਿੱਚੋਂ ਵੀ ਬਹੁਤ ਸਾਰੇ ਲੋਕ ਆਉਣ ਵਾਲੇ ਦਿਨਾਂ ਦੇ ਵਿੱਚ ਮਨਪ੍ਰੀਤ ਸਿੰਘ ਇਯਾਲੀ ਤੇ ਪੰਜ ਮੈਂਬਰੀ ਕਮੇਟੀ ਦੇ ਪ੍ਰੋਗਰਾਮਾਂ ਦੇ ਵਿੱਚ ਆਉਣ ਤੇ ਉਸ ਪ੍ਰੋਗਰਾਮਾਂ ਦੇ ਵਿੱਚ ਭਰਤੀ ਪ੍ਰਕਿਰਿਆ ਦਾ ਹਿੱਸਾ ਬਣਨ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਹੋ ਸਕਦੀਆਂ ਨੇ। ਆਪਾਂ ਸਿੱਧੇ ਤੌਰ ਦੇ ਉੱਪਰ ਨਹੀਂ ਕਹਿ ਸਕਦੇ ਕਿ ਉਹ ਚੈਲੰਜ ਕਰਨਗੇ, ਚੌਂ ਦਿਨਾਂ ਦੇ ਵਿੱਚ ਕੋਈ ਇਦਾਂ ਦਾ ਕੀਰਤੀਮਾਨ ਸਥਾਪਿਤ ਕਰਨਗੇ, ਪਰ ਹੋ ਸਕਦਾ ਹੈ ਜੇਕਰ ਉਹਨਾਂ ਦੇ ਵੱਲੋਂ ਇੱਧਰਲੇ ਪਾਸੇ ਨੂੰ ਨਾ ਜਾਇਆ ਗਿਆ, ਇਹ ਨਾ ਕੋਈ ਸਟੈਪ ਚੱਕਿਆ ਗਿਆ, ਤਾਂ ਉਹ ਇਹ ਜ਼ਰੂਰ ਕਹਿੰਦੇ ਨਜ਼ਰ ਆਉਣਗੇ ਕਿ ਭਾਈ ਜਿਸ ਤਰੀਕੇ ਅਸੀਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਫਰਮਾਨ ਦੇ ਉੱਪਰ ਚੱਲੇ ਆ, ਉਸੇ ਤਰੀਕੇ ਦੇ ਨਾਲ ਉਹ ਕਹਿ ਸਕਦੇ ਨੇ ਕਿ ਭਾਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਫਰਮਾਨ ਦੇ ਮੁਤਾਬਕ ਸਾਡੇ ਵੱਲੋਂ ਭਰਤੀ ਪ੍ਰਕਿਰਿਆ ਜਿਹੜੀ ਆਰੰਭੀ ਗਈ ਹੈ, ਇਹਨੂੰ ਛੇ ਮਹੀਨੇ ਦਾ ਸਮਾਂ ਜਿਹੜਾ ਉਹਨਾਂ ਨੇ ਦੱਸ ਕੇ ਲਿਆ, ਹੋ ਸਕਦਾ ਹੈ ਛੇ ਮਹੀਨੇ ਲੱਗਣ ਤੇ ਹੋ ਸਕਦਾ ਹੈ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਦੇ ਵੱਲੋਂ ਵੱਡੀਆਂ ਭਾਵਨਾਵਾਂ ਵੀ ਮਨ ਦੀਆਂ ਸਾਂਝੀਆਂ ਕੀਤੀਆਂ ਗਈਆਂ ਸੀ, ਜਾਂ ਫਿਰ ਕਹਿ ਲਈਏ ਇੱਕ ਕਿਆਸਰਾਈਆਂ ਲਾਈਆਂ ਗਈਆਂ ਸੀ, ਜਾਂ ਫਿਰ ਇੱਕ ਫਿਊਚਰ ਦੱਸਣ ਵਾਲੇ ਉਹ ਪ੍ਰਾਣੀ ਬਣਦੇ ਜਾ ਰਹੇ ਸੀ। ਉਹ ਕਹਿੰਦੇ ਸੀ ਕਿ ਇੱਕ ਨਵੀਂ ਪਾਰਟੀ ਦਾ ਗਠਨ ਵੀ ਹੋ ਸਕਦਾ ਹੈ ਤੇ ਹੋ ਸਕਦਾ ਮਨਪ੍ਰੀਤ ਸਿੰਘ ਇਆਲੀ ਹੋਰਾਂ ਦੇ ਵੱਲੋਂ, ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਜਾਵੇ ਕਿ ਭਾਈ ਇਹ ਤਾਂ ਫਿਰ ਸਾਡੀ ਸੁਣਦੇ ਨਹੀਂ, ਆਪਾਂ ਧਿਰ ਹੀ ਇੱਕ ਨਵੀਂ ਬਣਾ ਲੈਂਦੇ ਆ।
ਹੂੰ ਹੂੰ
ਇਦਾਂ ਵੀ ਹੋ ਸਕਦਾ, ਕਿਉਂਕਿ ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਦੇ ਨਾਲ ਜਦੋਂ ਫੋਨ ਲਾਈਨ ਦੇ ਉੱਪਰ ਕਈ ਵਾਰ ਗੱਲ ਹੁੰਦੀ ਹੈ, ਪ੍ਰੋਗਰਾਮ ਦੇ ਦੌਰਾਨ ਵੀ, ਕਿਸੇ ਖਬਰ ਦੇ ਦੌਰਾਨ ਵੀ, ਤਾਂ ਉਹਨਾਂ ਦੇ ਕੋਲੋਂ ਇਹ ਜ਼ਰੂਰ ਮਹਿਸੂਸ ਹੁੰਦਾ ਹੈ, ਉਹਨਾਂ ਨੂੰ ਜਦੋਂ ਪੁੱਛਿਆ ਜਾਂਦਾ ਕਿ ਤੁਸੀਂ ਸ਼੍ਰੋਮਣੀ ਕਿਉਂ ਨਹੀਂ ਲਿਖਿਆ, akali dal ਹੀ ਇਕੱਲਾ ਕਿਉਂ ਲਿਖਿਆ, ਤਾਂ ਉਹ ਕਹਿੰਦੇ ਨੇ, ਕਹਿੰਦੇ ਭਾਈ ਜਿਸ ਦਿਨ ਭਰਤੀ ਪ੍ਰਕਿਰਿਆ ਚੱਲੇਗੀ ਉਦੋਂ ਤੁਹਾਨੂੰ ਇਹ ਵੀ ਪਤਾ ਲੱਗ ਜਾਣਾ ਕਿ ਸ਼੍ਰੋਮਣੀ akali dal ਹੈ, akali dal ਹੈ, ਜਾਂ ਫਿਰ ਇਸ ਦੇ ਵਿੱਚ ਕੀ ਕੁਝ ਕੱਢਣ ਪਾਉਣ ਨੂੰ ਹੈ। ਤਾਂ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਸਣੇ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਕਿਸੇ ਤਰੀਕੇ ਦਾ ਐਲਾਨ ਕਰ ਦਿੱਤਾ ਜਾਵੇ। ਲਓ, ਇਹ ਗੱਲ ਨਵੀਂ ਤਾਂ ਨਹੀਂ ਹੋਏਗੀ, ਪਰ ਜ਼ਰੂਰ ਇਸ ਗੱਲ ਨੂੰ ਜਿਵੇਂ ਆਪਾਂ ਕੁਝ ਸਿਰਲੇਖ ਲਿਖਦੇ ਹਾਂ ਤਾਂ ਉਹਨੂੰ ਇਨਵਰਟਡ ਕੌਮਿਆਂ ਦੇ ਵਿੱਚ ਦੋ ਕੁ ਲਾਈਨਾਂ ਦਾ ਨਿਚੋੜ ਕੱਢ ਕੇ ਆਪਾਂ ਰੱਖ ਦਿੰਦੇ ਹਾਂ, ਉਸੇ ਤਰੀਕੇ ਦੇ ਨਾਲ ਸ਼੍ਰੋਮਣੀ akali dal ਦੇ ਵਿੱਚੋਂ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਕੀਤੀ ਗਈ ਭਰਤੀ ਜਿਹੜੀ ਹੈ ਉਹ ਹੋ ਸਕਦੀ ਹੈ, ਜਾਂ ਫਿਰ ਕਹਿ ਲਈਏ ਕਿ ਦੁੱਧ ਤੋਂ ਮਲਾਈ ਜਿਹੀ ਲਾ ਕੇ ਕੋਈ ਭੱਜਦਾ ਦੌੜਦਾ ਦਿਖਾਲੀ ਦੇਵੇ ਤਾਂ ਉਹ ਪੰਜ ਮੈਂਬਰੀ ਕਮੇਟੀ ਦੀਆਂ ਕਾਰਵਾਈਆਂ ਹੋ ਸਕਦੀਆਂ ਨੇ, ਕਿਉਂਕਿ ਸ਼੍ਰੋਮਣੀ akali dal ਤਾਂ ਉਹੀ ਹੈ, ਸ਼੍ਰੋਮਣੀ akali dal ਦਾ ਕਾਡਰ ਵੀ ਉਹੀ ਹੈ, ਪਰ ਢੰਗ ਤਰੀਕੇ ਜਿਹੜੇ ਨੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਉੱਥੋਂ ਹੋਈ ਤਮੀਲ ਜਿਹੜੀ ਹੈ ਜਾਂ ਫਿਰ ਕਹਿ ਲਈਏ ਹੁਕਮ ਜਿਹੜੇ ਜਾਰੀ ਹੋਏ ਨੇ ਉਸ ਦੀ ਤਮੀਲ ਦੇ ਰੂਪ ਦੇ ਵਿੱਚ ਹੋ ਰਹੀ ਹੈ।
ਹੂੰ
ਇਸ ਨੂੰ ਹੋ ਸਕਦਾ ਹੈ ਲੋਕਾਂ ਦੇ ਵੱਲੋਂ ਬੜਾ ਹੀ ਜ਼ਹਿਨੀ ਤੌਰ ਦੇ ਉੱਪਰ ਜਿੱਥੇ ਹਾਂ ਪੱਖੀ ਲਿਆ ਜਾ ਰਿਹਾ, ਉੱਥੇ ਹੀ ਕਿਤੇ ਨਾ ਕਿਤੇ ਭਾਵਨਾਤਮਕ ਤੌਰ ਦੇ ਉੱਪਰ ਵੀ ਜੁੜਨ ਕੇ ਭਾਈ ਇਹ ਤਾਂ ਸਾਡੇ ਸਿੱਖਾਂ ਦੇ ਉਸ ਸਥਾਨ ਤੋਂ ਦੱਸੀ ਗਈ ਮਰਿਆਦਾ ਦੇ ਅਨੁਸਾਰ ਭਰਤੀ ਹੋ ਰਹੀ ਹੈ, ਇਸ ਕਰਕੇ ਵੀ ਵੱਡਾ ਹੰਬਲਾ ਜਿਹੜਾ ਉਹ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਮਾਰਿਆ ਜਾ ਸਕਦਾ।
ਜੀ ਸੁਖਬੀਰ, ਤਾਂ ਹੁਣ ਜਿਹੜਾ ਅੱਠਵੇਂ ਦਿਨ ਭੜਥੂ ਪੈਣ ਦੀ ਤਿਆਰੀ ਹੈ, ਮੈਂ ਚਾਹੂੰਗਾ ਉਹਦੀ ਜਾਣਕਾਰੀ ਵੀ ਸਾਂਝੀ ਕਰ ਦਿਓ ਕਿ ਅੱਠਵੇਂ ਦਿਨ ਐਸਾ ਹੈ ਕਿ ਜਿਹੜਾ ਭੜਥੂ ਪੈਣ ਵਾਲਾ।
ਆ ਬਿਲਕੁਲ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਅੱਜ ਇੱਕ ਤਰੀਕ ਹੋ ਗਈ ਭਾਰਤੀ ਸਮੇਂ ਦੇ ਅਨੁਸਾਰ, ਇੱਕ ਅਪ੍ਰੈਲ ਵੀਹ ਸੌ ਪੱਚੀ ਹੋ ਗਈ।
ਹੂੰ
ਛੇ ਤਰੀਕ ਨੂੰ ਜਿਵੇਂ ਤੁਸੀਂ ਵੀ ਦੱਸਿਆ ਕਿ ਇਹ ਡੈਲੀਗੇਟਾਂ ਦੀ ਚੋਣ ਹੋ ਕੇ ਤੇ ਇੱਕ ਉੱਥੇ ਸੌਂਪ ਦਿੱਤਾ ਜਾਣਾ ਹੈ ਮਾਹੌਲ ਕਿ ਸੱਤ ਤਰੀਕ ਨੂੰ ਲਿਸਟ ਜਾਰੀ ਕਰ ਦਿੱਤੀ ਜਾਣੀ ਹੈ, ਲਿਸਟ ਭੇਜ ਦਿੱਤੀ ਜਾਣੀ ਹੈ।
ਸੱਤ ਤਰੀਕ ਨੂੰ ਲਿਸਟ ਚਲੀ ਜਾਣੀ ਹੈ। ਹੂੰ
ਉਸ ਤੋਂ ਬਾਅਦ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਦੀ ਗੱਲ ਆਪਾਂ ਕਰ ਰਹੇ ਸੀ, ਉਸ ਦੇ ਦੌਰਾਨ ਦਿਨ ਵਿੱਚੋਂ ਉਹੀ ਪੰਜ ਸੱਤ ਬਚਦੇ ਨੇ।
ਮੀਟਿੰਗ।
ਤੇ ਜਿਵੇਂ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਫਰਮਾਨ ਦੀ ਗੱਲ ਕਰ ਰਹੇ ਹਾਂ, ਆਪਾਂ ਗੱਲ ਕਰ ਰਹੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜੇ ਹੁਕਮ ਜਾਰੀ ਕੀਤੇ ਗਏ ਨੇ ਉਸੇ ਤਹਿਤ ਸ਼੍ਰੋਮਣੀ akali dal ਚੱਲਣੀ ਚਾਹੀਦੀ ਹੈ। ਉਸ ਦੇ ਕਰਕੇ ਭੜਥੂ ਪੈਣ ਵਾਲੀ ਗੱਲ ਇਹ ਹੈ ਕਿਉਂਕਿ ਆਪਣੇ ਆਪ ਨੂੰ ਸ਼੍ਰੋਮਣੀ akali dal ਦਾ ਕੋਈ ਵੀ ਵਰਕਰ ਇਹ ਨਹੀਂ ਕਹਿੰਦਾ ਕਿ ਉਹ ਸਿੱਖ ਨਹੀਂ, ਉਹ ਇਹ ਨਹੀਂ ਕਹਿੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਉਹ ਮੰਨਦੇ ਨਹੀਂ।
ਹੂੰ ਹੂੰ
ਭੜਥੂ ਪੈਣ ਵਾਲੀ ਗੱਲ ਵਿੱਚੋਂ ਕੱਢ ਪਾ ਕੇ ਇਹ ਹੈ ਕਿ ਜੇਕਰ ਸੋਚੋ ਉੱਥੇ ਪਾਰਲੀਮੈਂਟਰੀ ਦੀ ਮੀਟਿੰਗ ਚੱਲਦੀ ਹੋਵੇ ਬੋਰਡ ਦੀ, ਤੇ ਉਸ ਬੋਰਡ ਦੇ ਵਿੱਚ ਬੈਠੇ ਕਿਸੇ ਦੇ ਵੱਲੋਂ, ਕਿਸੇ ਸੱਜਣ ਦੇ ਵੱਲੋਂ, ਕਿਸੇ ਵੱਡੇ ਨੇਤਾਗਣ ਦੇ ਵੱਲੋਂ ਇਹ ਕਹਿ ਦਿੱਤਾ ਜਾਵੇ ਕਿ ਭਾਈ ਆਪਾਂ ਕਿਹੜੀ ਦੌੜ ਦੇ ਵਿੱਚ ਪਏ ਹੋਏ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮ ਜਾਰੀ ਹੋਇਆ ਹੈ ਉਸ ਦੇ ਮੁਤਾਬਕ ਚੱਲਣ ਦੀ ਕੋਸ਼ਿਸ਼ ਕਰੀਏ, ਤਾਂ ਉੱਥੇ ਬੈਠੇ ਬਠਾਲਿਆਂ ਦੇ ਵਿੱਚ ਮੰਨੋ ਕਿ ਪੰਜਾਹ ਜਣੇ ਹੋਣ, ਪੰਜਾਹ ਜਣਿਆਂ ਦੇ ਵਿੱਚੋਂ ਜੇਕਰ ਵੀਹ ਨੇ ਵੀ ਪਾਸਾ ਵੱਟ ਕੇ ਦੂਸਰੇ ਪਾਸੇ ਨੂੰ ਰੁੱਖ ਅਖਤਿਆਰ ਕਰ ਲਿਆ ਤਾਂ ਆਪੇ ਉਹ ਭੜਥੂ ਪੈਣ ਵਾਲੀ ਗੱਲ ਹੋ ਜਾਣੀ ਹੈ।
ਹੂੰ ਹੂੰ
ਉਹ ਇੱਕ ਤਾਂ ਇਸ ਗੱਲ ਤੋਂ ਸੱਚੇ ਹੋਣਗੇ ਕਿ ਭਾਈ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਤਾਮੀਲ ਦੇ ਰੂਪ ਦੇ ਵਿੱਚ ਇਹ ਕਾਰਵਾਈ ਕੀਤੀ ਹੈ, ਇਹ ਕਦਮ ਚੁੱਕਿਆ ਹੈ। ਨਾਲ ਦੀ ਨਾਲ ਭੜਥੂ ਪੈਣ ਵਾਲੀ ਗੱਲ ਇਹ ਵੀ ਹੋ ਜਾਣੀ ਹੈ ਕਿ ਉਹਨਾਂ ਪੰਜਾਹ ਬੰਦਿਆਂ ਦੇ ਸਿਰ ਦੇ ਉੱਪਰ sukhbir singh badal ਹੋਰਾਂ ਨੂੰ ਦੁਬਾਰਾ ਪ੍ਰਧਾਨ ਬਣਾਉਣ ਦੀ ਗੱਲ ਤਾਂ ਚੱਲੀ ਸੀ, ਪਰ ਜੇਕਰ ਉਹਨਾਂ ਪੰਜਾਹ ਦੇ ਵਿੱਚੋਂ ਵੀਹ ਇੱਧਰ ਉੱਧਰ ਡਾਵਾਂਡੋਲ ਹੁੰਦੇ ਦਿਖਾਈ ਦਿੱਤੇ, ਜਿਹੜੀਆਂ ਕਿ ਅਜੇ ਤੱਕ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਪੰਜ ਮੈਂਬਰੀ ਕਮੇਟੀ ਦੇ ਸੰਪਰਕ ਦੇ ਵਿੱਚ ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ sukhbir singh badal ਹੋਰਾਂ ਦੇ ਧੜੇ ਵਾਲੇ ਪਾਸੇ ਭੁਗਤ ਰਹੇ ਨੇ। ਉਹ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਦੇ ਸਾਥੀ ਵੀ ਹੋ ਸਕਦੇ ਨੇ, ਬਲਵਿੰਦਰ ਸਿੰਘ ਭੂੰਦੜ ਹੋਰਾਂ ਦੇ ਸਾਥੀ ਵੀ ਹੋ ਸਕਦੇ ਨੇ, ਤੇ ਨਾਲ ਦੀ ਨਾਲ ਸੁਰਜੀਤ ਸਿੰਘ ਰਖੜਾ ਜਿਹੜੇ ਨੇ ਉਹ ਭਾਵੇਂ ਮਨਪ੍ਰੀਤ ਸਿੰਘ ਅਯਾਲੀ ਹੋਰਾਂ ਦੇ ਸੰਬੋਧਨਾਂ ਦੇ ਨਾਲ ਜਾਂ ਫਿਰ ਇਕੱਠ ਦੇ ਵਿੱਚ ਉਹ ਦਿਖਾਈ ਦਿੰਦੇ ਨੇ, ਪਰ ਇਹ ਸਾਰੀਆਂ ਸਥਿਤੀਆਂ ਦੇ ਵਿੱਚ ਜੇਕਰ ਇਸ ਤਰੀਕੇ ਹੋਇਆ ਤਾਂ ਭੜਥੂ ਬਾਖੂਬੀ ਰੂਪ ਦੇ ਵਿੱਚ ਵੱਡਾ ਪਏਗਾ ਤੇ ਇਸ ਵੱਡੇ ਭੜਥੂ ਦੇ ਨਾਲ ਫਰਕ ਵੀ ਬਹੁਤ ਵੱਡੇ ਪੱਧਰ ਦੇ ਉੱਪਰ ਪੈਣਾ ਹੈ।
ਹੂੰ
ਸ਼੍ਰੋਮਣੀ akali dal ਦੇ ਪ੍ਰਧਾਨ sukhbir singh badal ਦੁਬਾਰਾ ਬਣ ਪਾਉਣਗੇ ਜਾਂ ਨਹੀਂ, ਇਹ ਵੀ ਵੱਡਾ ਸਵਾਲ ਹੈ। ਮਨਪ੍ਰੀਤ ਸਿੰਘ ਅਯਾਲੀ ਹੋਰਾਂ ਦੇ ਵੱਲੋਂ ਕੀਤੀ ਜਾ ਰਹੀ ਇੰਨੀ ਮਿਹਨਤ ਮੁਸ਼ੱਕਤ ਦਾ ਫਲ ਉਹਨਾਂ ਨੂੰ ਮਿਲੇਗਾ, ਇਹ ਵੀ ਵੱਡਾ ਸਵਾਲ ਹੈ। ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਦੇ ਵੱਲੋਂ ਹਾਲਾਂਕਿ ਇਹ ਕਹਿ ਦਿੱਤਾ ਗਿਆ ਕਿ ਉਹ ਪ੍ਰਧਾਨ ਨਹੀਂ ਬਣਨਾ ਚਾਹੁੰਦੇ, ਕਿ ਵਾਕਈ ਭਰਤੀ ਪ੍ਰਕਿਰਿਆ ਤੋਂ ਬਾਅਦ ਉਹ ਇਹ ਬੋਲ ਦੁਬਾਰਾ ਬੋਲਦੇ ਦੇਖਣਗੇ, ਇਹ ਵੀ ਵੱਡਾ ਸਵਾਲ ਹੈ। ਸੋ ਇਹ ਤਮਾਮ ਸਵਾਲਾਂ ਦੇ ਜਵਾਬ ਜਿਹੜੇ ਨੇ ਇਹ ਜਦੋਂ ਵੀ ਮਿਲਣਗੇ, ਜਿਸ ਤਰੀਕੇ ਦੇ ਨਾਲ ਵੀ ਮਿਲਣਗੇ, ਜਿਹਦੇ ਵੱਲੋਂ ਵੀ ਮਿਲਣਗੇ, ਉਹਨਾਂ ਸਾਰੀਆਂ ਸਥਿਤੀਆਂ ਦੇ ਵਿੱਚ ਫਰਕ ਜ਼ਰੂਰ ਪੈਣਾ, ਉਹ ਭਾਵੇਂ ਹਾਂ ਪੱਖੀ ਪਵੇ ਭਾਵੇਂ ਨਾ ਪੱਖੀ ਪਵੇ।
ਜੀ ਬਿਲਕੁਲ ਸੁਖਵੀਰ, ਤਾਂ ਇਸ ਸਭ ਦੇ ਦਰਮਿਆਨ ਇਸ ਚੀਜ਼ ਦਾ ਹੱਲ ਕੀ ਹੈ? ਕਿਉਂਕਿ ਦੇਖੋ, ਪੰਜ ਮੈਂਬਰੀ ਕਮੇਟੀ ਹਮੇਸ਼ਾ ਇਹ ਕਹਿੰਦੀ ਹੈ ਕਿ ਅਸੀਂ ਉਸ ਆਧਾਰ ਦੇ ਉੱਤੇ ਕੰਮ ਕਰ ਰਹੇ ਹਾਂ ਜੋ ਸ਼੍ਰੀ ਅਕਾਲ ਤਖਤ ਦੇ ਵੱਲੋਂ ਹੁਕਮਨਾਮੇ ਦੇ ਵਿੱਚ ਕਹੇ ਗਏ ਨੇ।
ਹੂੰ
ਚਾਹੇ ਆਪਾਂ ਮਨਪ੍ਰੀਤ ਸਿੰਘ ਅਯਾਲੀ ਦੀ ਗੱਲ ਕਰ ਲਈਏ, ਉਹ ਕਹਿੰਦੇ ਮੈਂ ਤਾਂ ਪੂਰਾ ਮਨ ਬਣਾ ਲਿਆ ਸੀਗਾ ਕਿ ਭਾਈ ਮੈਂ ਹੁਣ ਰਾਜਨੀਤੀ ਤਿਆਗ ਦੇਣੀ ਹੈ, ਮੈਂ ਰਾਜਨੀਤੀ ਕਰਨੀ ਨਹੀਂ ਕਹਿੰਦੇ, ਪਰ ਜੇ ਹੁਕਮ ਨਾ ਹੁੰਦੇ ਅਕਾਲ ਤਖਤ ਸਾਹਿਬ ਦੇ ਤਾਂ ਮੈਂ ਤਾਂ ਘਰ ਬੈਠ ਗਿਆ ਸੀ ਟਿਕ ਕੇ।
ਹੂੰ
ਤੇ ਹੁਣ ਇਹ ਗੱਲ ਤਾਂ ਸਮਝ ਆ ਗਈ ਕਿ ਚਲੋ ਅਕਾਲ ਤਖਤ ਸਾਹਿਬ ਨੇ ਹੁਕਮ ਲਾਇਆ ਤੇ ਅਯਾਲੀ ਸਾਹਿਬ ਕੰਮ ਵੀ ਕਰ ਰਹੇ ਨੇ, ਵੱਡੀ ਗਿਣਤੀ ਦੇ ਵਿੱਚ ਬੰਦੇ ਵੀ ਉਹੀ ਨੇ।
ਹੂੰ
ਪਰ ਇੱਥੇ ਗੱਲਾਂ ਇਹ ਵੀ ਚੱਲਦੀਆਂ ਨੇ ਕਿ ਪਹਿਲਾਂ ਹੀ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਇਹ ਕੰਮ ਕਰ ਲਿਆ ਗਿਆ। ਜਿਹੜੇ ਬਾਦਲ ਧੜੇ ਦੇ ਦੋ ਬੰਦੇ ਸੀ ਉਹ ਪਹਿਲੇ ਅਸਤੀਫਾ ਦੇ ਕੇ ਸਾਈਡ ਲਾਈਨ ਕਰ ਲਏ ਗਏ ਤੇ ਇਹ ਤੇ ਪੂਰਾ ਪ੍ਰਚਾਰ ਕਰਤਾ ਗਿਆ ਕਿ ਇਹ ਤਾਂ ਹੈ ਹੀ ਵਿਰੋਧੀ ਧਿਰ ਆ ਪੂਰਨ ਤੌਰ ਦੇ ਉੱਤੇ।
ਹੂੰ
ਮਨਪ੍ਰੀਤ ਅਯਾਲੀ ਉਹ ਸ਼ੁਰੂ ਤੋਂ ਹੀ ਲਾਈਨ ਦੇ ਉਸ ਪਾਰ ਖੜਦੇ ਸੀ ਤਾਂ ਕਹਿ ਦਈਏ ਸਿਧਾਂਤਾਂ ਤੇ ਖੜਦੇ ਸੀਗੇ, ਤਾਂ ਲਾਈਨ ਤੋਂ ਪਾਰ ਹੀ ਗਿਣੇ ਗਏ, ਵਿਰੋਧੀਆਂ 'ਚ ਹੀ ਗਿਣੇ ਗਏ।
ਹੂੰ
ਇਸ ਤੋਂ ਇਲਾਵਾ ਜੇ ਆਪਾਂ ਹੋਰ ਗੱਲ ਕਰ ਲਈਏ, ਚਾਹੇ ਜਿਹੜੇ ਆਪਾਂ ਕਹਿ ਦਈਏ ਸੰਤਾ ਸਿੰਘ ਉਮੈਦਪੁਰੀ ਨੇ ਜਾਂ ਫਿਰ ਗੁਰਪ੍ਰਤਾਪ ਸਿੰਘ ਵਡਾਲਾ ਨੇ ਜਾਂ ਫਿਰ ਬੀਬੀ ਸਤਵੰਤ ਕੌਰ ਹੈ, ਇਹ ਇਕਬਾਲ ਸਿੰਘ ਝੁੰਦਾ ਨੇ, ਤਾਂ ਝੁੰਦਾ ਸਾਹਿਬ ਦੀ ਵੀ ਇੱਕ ਰਿਪੋਰਟ ਹੈ ਜਿਹੜੀ ਉਹਦੇ ਵਿੱਚ ਵੀ ਇਹੀ ਗੱਲ ਹੈ ਕਿ ਪ੍ਰਧਾਨਗੀ ਜਿਹੜੀ ਹੈ ਇੱਕ ਬੰਦੇ ਕੋਲ ਜ਼ਿਆਦਾ ਸਮਾਂ ਨਹੀਂ ਰਹਿਣੀ ਚਾਹੀਦੀ, ਤੇ ਉਹ ਅੱਜ ਤੱਕ ਜਿਹੜੀ ਰਿਪੋਰਟ ਹੈ ਉਹ ਵੀ ਜਨਤਕ ਨਹੀਂ ਕੀਤੀ ਗਈ।
ਨਹੀਂ ਰਹਿਣੀ ਚਾਹੀਦੀ। ਹਾਂ।
ਤਾਂ ਬਹੁਤ ਸਾਰੇ ਮਸਲੇ ਨੇ ਕਿ ਲੱਗਦਾ ਹੈ ਕਿ ਜੋ ਵੀ ਇਹ ਚੱਲਦਾ ਇਹ ਖਲਾਅ ਹਜੇ ਲੰਬਾ ਚੱਲਣ ਵਾਲਾ, ਇੱਥੇ ਰੁਕਣ ਵਾਲਾ ਨਹੀਂ, ਤੇ ਇਹਦਾ ਹੱਲ ਜਦੋਂ ਹੋਏਗਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਏਗਾ।
ਹੂੰ ਹਾਂ, ਵਾਰ-ਵਾਰ ਨਾ ਵਿਵੇਕ, ਸੰਗਤ ਰੂਪੀ ਕਹਿ ਲਈਏ ਫੈਸਲਿਆਂ ਦੀ ਗੱਲ ਹੁੰਦੀ ਹੈ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਫਰਮਾਨ ਦੀ ਗੱਲ ਹੁੰਦੀ ਹੈ, ਉਸ ਵਕਤ ਵੀ ਲੋਕ ਜਾਂ ਫਿਰ ਸਿੱਖ ਪੰਥਕ ਗਲਿਆਰਿਆਂ ਦੇ ਵਿੱਚ ਇਹ ਗੱਲਾਂ ਹੁੰਦੀਆਂ ਨੇ ਕਿ ਪੰਥ ਜੋ ਫੈਸਲਾ ਕਰੇਗਾ, ਪੰਥ ਦੇ ਵੱਲੋਂ ਜੋ ਸੋਚ ਵਿਚਾਰ ਲਿਆ ਜਾਏਗਾ, ਉਹਨੂੰ ਹੀ ਪ੍ਰਮੁੱਖ ਰੱਖਿਆ ਜਾਣਾ ਹੈ। ਸੰਗਤ ਰੂਪੀ ਕੋਈ ਫੈਸਲਾ ਜਿਹੜਾ ਹੁੰਦਾ ਉਹ ਅਟਲ ਹੋਣਾ ਚਾਹੀਦਾ ਹੈ, ਉਸ ਤਰੀਕੇ ਦੀ ਹੀ ਕਾਰਵਾਈ ਹੋਣੀ ਚਾਹੀਦੀ ਹੈ। ਜੇਕਰ ਇਹ ਗੱਲਾਂ ਦੇ ਮਾਇਨੇ ਉਸ ਵਕਤ ਵੇਖੇ ਜਾਣਗੇ, ਕਿਉਂਕਿ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਭਰਤੀ ਪ੍ਰਕਿਰਿਆ ਜਿਹੜੀ ਸ਼ੁਰੂ ਕੀਤੀ ਗਈ ਹੈ, ਉਹਦੇ ਵਿੱਚ ਉਹਨਾਂ ਨੂੰ ਰਿਸਪਾਂਸ ਚੰਗਾ ਮਿਲ ਰਿਹਾ, ਉਹਨਾਂ ਨੂੰ ਚੰਗਾ ਕਹਿ ਲਈਏ ਹੁੰਗਾਰਾ ਮਿਲ ਰਿਹਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਹੂੰ
ਦੂਸਰੇ ਪਾਸੇ ਪੰਜ ਮੈਂਬਰੀ ਕਮੇਟੀ ਦੇ ਜੇਕਰ ਉਲਟ ਧੜੇ ਦੀ ਗੱਲ, sukhbir singh badal ਹੋਰਾਂ ਵਾਲੇ ਧੜੇ ਦੀ ਗੱਲ ਕਰੀਏ, ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਦੇ ਦਿੱਤੇ ਗਏ ਬਿਆਨਾਂ ਦੀ ਗੱਲ ਕਰੀਏ, ਤਾਂ ਇਹ ਖਲਾਅ ਜਿਹੜਾ ਬਿਲਕੁਲ ਵੱਡੇ ਪੱਧਰ ਦੇ ਉੱਪਰ ਬਣਿਆ ਪਿਆ। ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਦੇ ਵੱਲੋਂ ਤਾਂ ਵੱਡਾ ਪ੍ਰਭਾਵ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਇਹ ਸਾਬਤ ਕਰ ਹੀ ਦਿੱਤਾ ਗਿਆ ਸੀ ਕਿ ਪੰਜ ਮੈਂਬਰੀ ਕਮੇਟੀ ਵਾਲੇ ਤਾਂ ਭਾਈ ਹੈ ਹੀ ਗਲਤ, ਇਹਨਾਂ ਦੇ ਵੱਲੋਂ ਸਾਰੀਆਂ ਚੀਜ਼ਾਂ ਹੀ ਗਲਤ ਕੀਤੀਆਂ ਜਾ ਰਹੀਆਂ ਨੇ। ਪਰ ਜਦੋਂ ਹੁਣ ਉਹ ਵੀ ਇਹਨਾਂ ਦੀਆਂ ਚਾਲਾਂ ਨੂੰ ਸਮਝ ਗਏ, ਉਹਨਾਂ ਦੇ ਵੱਲੋਂ ਵੀ ਇਹਨਾਂ ਚਾਲਾਂ ਨੂੰ ਸਮਝ ਕੇ, ਵੇਖ ਕੇ, ਦੇਖ ਕੇ ਇਹ ਸਾਰੀਆਂ ਚੀਜ਼ਾਂ ਸੋਚੀਆਂ ਵਿਚਾਰੀਆਂ ਗਈਆਂ। ਉਹ ਭਾਵੇਂ ਪਰਚੀ ਦੇ ਪੈਸੇ ਨਾ ਲੈਣਾ ਹੋਵੇ, ਭਾਵੇਂ ਸਟੇਜਾਂ ਦੇ ਉੱਪਰੋਂ ਸਟੇਜਾਂ ਦੇ ਉੱਪਰੋਂ ਇਹ ਕਹਿਣਾ ਹੋਵੇ ਕਿ ਅਸੀਂ ਪ੍ਰਧਾਨਗੀ ਨਹੀਂ ਚਾਹੁੰਦੇ, ਸਾਡੇ ਵੱਲੋਂ ਕਿਸੇ ਵੀ ਤਰੀਕੇ ਦੀ ਅਹੁਦੇ ਦੀ ਕੋਈ ਭੁੱਖ ਨਹੀਂ ਰੱਖੀ ਜਾ ਰਹੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਜ਼ਰੂਰ।
ਹੂੰ ਤਾਂ ਸੁਖਬੀਰ, ਇੱਕ ਕਾਲਰ ਸਾਡੇ ਨਾਲ ਜੁੜ ਗਏ ਨੇ, ਤਾਂ ਇੱਕ ਵਾਰੀ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਗੱਲ ਕਰ ਰਹੇ ਹੋ?
ਹਾਂ, ਸਤਿ ਸ਼੍ਰੀ ਅਕਾਲ ਵਿਵੇਕ, ਆਪਣੇ
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ 'ਚ ਮੈਮ।
ਸੁਖਬੀਰ ਨੂੰ ਵੀ ਸਤਿ ਸ਼੍ਰੀ ਅਕਾਲ। ਹਾਂ, ਗੱਲ ਇਹ ਹੈਗੀ ਆ ਵੀ ਪੂਰੀ ਸੰਸਾਰ ਦੇ ਵਿੱਚ ਬੈਠੇ ਨਾਨਕ ਨਾਮ ਲੇਵਾ ਸਿੱਖ ਸੰਗਤ, ਇਹ ਜਿਹੜਾ ਘਟਨਾਕ੍ਰਮ ਹੋ ਰਹੇ ਨੇ ਪੰਜਾਬ ਦੇ ਵਿੱਚ, ਅਕਾਲੀ ਸਫਾਂ ਦੇ ਵਿੱਚ,
ਹੂੰ
ਹੂੰ
ਅਕਾਲੀ ਰਾਜਨੀਤੀ ਦੇ ਵਿੱਚ, ਤੇ ਇਹਨੂੰ ਦੇਖ ਰਹੇ ਆ,
ਹੂੰ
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 ਬੜੀ ਬਰੀਕੀ ਨਾਲ ਵਾਚ ਕਰ ਰਹੇ ਆ, ਔਰ ਸਾਰੀ ਦੁਨੀਆ ਨੂੰ ਸਪਸ਼ਟ ਪਤਾ ਕਿ ਇਹ ਸਰਾਸਰ ਅਕਾਲ ਤਖਤ ਦੇ ਹੁਕਮਾਂ ਦੀ ਉਲੰਘਣਾ ਹੈ।
ਜੀ ਹੂੰ
ਹੂੰ
ਉਹ ਕਿਉਂ ਆ ਉਲੰਘਣਾ? ਸਿਰਫ ਇੱਕ ਕੁਰਸੀ ਨੂੰ ਨਾ ਛੱਡਣ ਦਾ ਮੁੱਦਾ,
ਹੂੰ
ਹੂੰ
ਉਹਨੂੰ ਚਿੰਬੜੇ ਰਹਿਣ ਦਾ ਮੁੱਦਾ ਹੈਗਾ। ਕੁਰਸੀ ਦੀ ਖਾਤਰ ਸਾਰੀਆਂ ਜਿਹੜੀਆਂ ਨੈਤਿਕ ਕਦਰਾਂ ਕੀਮਤਾਂ ਨੇ ਉਹ ਪਾਸੇ ਲਵੇਟ ਕੇ ਰੱਖ ਦਿੱਤੀਆਂ ਗਈਆਂ ਨੇ।
ਹੂੰ
ਹੂੰ
ਕੋਈ ਡਰ ਨਹੀਂ, ਕੋਈ ਭਉ ਨਹੀਂ, ਕੋਈ ਰੱਬ ਦਾ ਨਹੀਂ, ਕੋਈ ਅਕਾਲ ਤਖਤ ਦਾ ਕੋਈ ਕੁਛ ਨਹੀਂ। ਸਿਰਫ ਇਹ ਆਪਣੇ ਇੱਕੋ ਇੱਕ ਮਕਸਦ ਲਈ ਕੋਈ ਨਾ ਕੋਈ ਟੁੱਟਿਆ ਭੱਜਿਆ ਬਹਾਨਾ ਲੈ ਕੇ ਆਪਣੇ ਆਪ ਨੂੰ ਚਿੰਬੜੇ ਹੋਏ ਨੇ।
ਹੂੰ
ਦੋ ਤਿੰਨ ਇਹਨਾਂ ਦੇ ਬੰਦੇ ਹੈਗੇ ਆ ਜਿਹੜੇ ਇਹਨਾਂ ਨੂੰ ਸਲਾਹ ਦੇ ਰਹੇ ਨੇ, ਉਹੀ ਮੂਹਰੇ ਕੀਤੇ ਹੋਏ ਆ, ਚਲਾ ਇਹ ਪਿੱਛੋਂ ਆਪ ਹੀ ਰਹੇ ਨੇ।
ਹੂੰ
ਤੇ ਇੱਥੇ ਤੱਕ ਜਿਹੜਾ ਵੀ ਕੁਛ ਇਹਨਾਂ ਨੇ ਨਿਘਾਰ ਲਿਆਂਦਾ,
ਹੂੰ
ਹੂੰ
ਉਹ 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 ਨਿਘਾਰ ਨੂੰ ਬਿਲਕੁਲ ਖਤਮ, ਇਹ ਨਿਘਾਰ ਨੂੰ ਸਿਖਰਾਂ ਤੇ ਲਿਜਾਣ ਦੀ ਇਹ ਇੱਕ ਹੋਰ ਕੋਸ਼ਿਸ਼ ਆ, ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬੇਮੁਖ ਹੋਣਾ।
ਹੂੰ
ਹੂੰ
ਜੀ।
ਤੁਸੀਂ ਦੇਖੋ, ਜੇ ਉਹ ਸੱਚੇ ਸਿੱਖ ਨੇ, ਜੇ ਆਪਾਂ ਸਾਰਾ ਕੁਝ ਕਹਿੰਦੇ ਆ, ਸ਼੍ਰੋਮਣੀ ਸ਼ਬਦ ਲਾ ਕੇ ਹੀ akali dal ਜਦੋਂ akali dal ਬਣਿਆ ਸੀ ਉਦੋਂ ਸ਼੍ਰੋਮਣੀ ਸ਼ਬਦ ਨਹੀਂ ਸੀਗਾ, ਇਹ ਬਾਅਦ ਚ ਲੱਗਿਆ,
ਹੂੰ ਬਿਲਕੁਲ।
ਜੀ।
ਹੂੰ ਬਿਲਕੁਲ।
akali dal ਹੀ ਸੀਗਾ।
ਹੂੰ
ਹੂੰ
ਤੇ ਇਹ ਫਿਰ ਨਹੀਂ ਸਿਰਫ ਤੇ ਸਿਰਫ ਇਸੇ ਗੱਲ ਨੂੰ ਲੈ ਕੇ ਅਕਾਲ ਤਖਤ ਦੇ ਉੱਤੇ ਇਹਨਾਂ ਨੇ ਸਾਰੇ ਹੱਥ ਬੰਨ ਬੰਨ ਕੇ ਮੰਨੇ ਕਿ ਨਹੀਂ ਇਹਨਾਂ ਨੇ ਗੱਲਾਂ ਖੜੇ ਹੋ ਕੇ ਮੂਹਰੇ
ਹੂੰ
ਹੂੰ
ਵੀ ਹਾਂ ਪੰਜ ਮੈਂਬਰੀ ਕਮੇਟੀ ਕਿਉਂ ਧੱਕੀ ਆ? ਫਿਰ ਜੇ ਇਹਨਾਂ ਨੂੰ ਕੋਈ ਡਰ ਆ ਤਾਂ ਕਿਉਂ ਆਪਦਾ ਆਰਡਰ ਲੈ ਕੇ ਬਣਾਈ ਫਿਰਦੇ ਨੇ, ਫਟਾਫਟ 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 ਮੂਹਰੇ ਮੂਹਰੇ ਹੋਏ ਫਿਰਦੇ ਆ।
ਹੂੰ ਹੂੰ
ਹੂੰ
ਇਹ ਬੜੇ ਸ਼ਾਂਤੀ ਢੰਗ ਨਾਲ ਰਹਿੰਦੇ ਲੋਕ, ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਪੈੜ 'ਚ ਪੈੜ ਧਰਦੇ, ਉਹਨਾਂ ਨੂੰ ਸਿਰ ਮੱਥੇ ਮੰਨਦੇ।
ਹੂੰ
ਤੁਸੀਂ ਦੇਖੋ ਲੋਕ ਕਿਵੇਂ ਇਹਨਾਂ ਨੂੰ ਕਰਦੇ, ਸ਼ਾਂਤੀ ਤੇ ਰੱਖਦੇ।
ਹੂੰ ਬਿਲਕੁਲ।
ਉਹਨਾਂ ਨੇ ਉਹਨਾਂ ਨੂੰ ਸਾਰਿਆਂ ਨੂੰ ਧੱਕ ਕੇ, ਦੇਖੋ ਤੁਹਾਡੇ ਸਾਹਮਣੇ ਆ, ਸਾਰੀ ਦੁਨੀਆ ਦੇ ਸਾਹਮਣੇ ਆ, ਇਕੱਲੇ ਸਿੱਖਾਂ ਦੇ ਨਹੀਂ, ਦੂਜੇ ਵੀ ਲੋਕ ਦੇਖ ਰਹੇ ਨੇ, ਦੂਜੇ ਧਰਮਾਂ ਦੇ ਵੀ ਲੋਕ ਸਾਫ਼ ਇਸ ਜਿਹੜਾ ਹੈਗਾ ਜਲੂਸ ਕੱਢ ਰਹੇ ਨੇ, ਜਿਹੜਾ ਇਹ ਇੱਥੇ ਆਪਣੀ ਹਾਸੋਹੀਣੀ ਸਥਿਤੀ ਬਣਾ ਰਹੇ ਨੇ।
ਹੂੰ ਜੀ।
ਇਹ ਮਾੜੀ ਗੱਲ ਆ।
ਹੂੰ
ਇਹਨਾਂ ਨੂੰ ਬਿਲਕੁਲ ਅਕਾਲ ਤਖਤ ਦੇ ਹੁਕਮਨਾਮੇ ਦੇ ਮੂਹਰੇ ਝੁੱਕ ਕੇ ਪਾਸੇ ਹਟ ਜਾਣਾ ਚਾਹੀਦਾ।
ਹੂੰ
ਫੋਕੇ ਦਮਗਜੇ ਮਾਰਦੇ ਆ, ਤੀਹ ਲੱਖ ਹੋ ਗਈ, ਇੰਨੇ ਲੱਖ ਹੋ ਗਈ।
ਹੂੰ
ਹੁਣ ਉਹਨਾਂ ਦੇ ਇਕੱਠਾਂ ਨੂੰ ਦੇਖ ਲਓ ਤੁਸੀਂ, ਅਸਲ ਦੇ ਵਿੱਚ ਉਹ ਲੋਕ ਨੇ ਜਿਹੜੇ ਅਕਾਲ ਤਖਤ ਸਾਹਿਬ ਦੀ ਦੀ ਹੁਕਮ ਦੇ ਅੰਦਰ ਚੱਲ ਕੇ ਉੱਥੇ ਪਹੁੰਚੇ ਨੇ।
ਹੂੰ ਜੀ।
ਉਹਨਾਂ ਨੂੰ ਕੋਈ ਲੈ ਕੇ ਨਹੀਂ ਆਇਆ, ਉਹਨਾਂ ਨੇ
ਹੂੰ
ਹੂੰ
ਕੋਈ ਇਕੱਠਾ ਨਹੀਂ ਕੀਤਾ, ਆਪਣੇ ਆਪ ਲੋਕ ਗਏ ਨੇ ਕਿ ਸਾਡੀ ਵੀ ਬਣਾਓ।
ਹੂੰ
ਜੀ,
Thank you very much.
ਬਿਲਕੁਲ, ਬਹੁਤ ਮਿਹਰਬਾਨੀ।
thank you ਜੀ, thank you.
ਸੋ ਇਹੀ ਵਿਵੇਕ ਆਪਾਂ ਗੱਲ ਕਰ ਰਹੇ ਸੀ ਕਿ ਆਪਾਂ ਇਕੱਠਾਂ ਨੂੰ ਜਾਂ ਫਿਰ ਉੱਥੇ ਪਹੁੰਚੇ ਹੋਏ ਲੋਕਾਂ ਨੂੰ, ਸਿੱਖ ਸੰਗਤ ਨੂੰ, ਜਿਹੜੀ ਸੰਗਤ ਰੂਪੀ ਵੱਡੀ ਗੱਲ ਕਹੀ ਜਾਂਦੀ ਹੁੰਦੀ ਹੈ ਕਿ ਸੰਗਤ ਦੇ ਵਿੱਚ ਲਏ ਗਏ ਫੈਸਲੇ ਜਿਹੜੇ ਨੇ ਉਹ ਅਕਾਲ ਪੁਰਖ ਦੇ ਫੈਸਲੇ ਹੁੰਦੇ ਨੇ, ਇਦਾਂ ਦੀਆਂ ਪ੍ਰਵਿਰਤੀਆਂ ਜਿਹੜੀਆਂ ਨੇ ਉਹ ਸਿੱਖ ਪੰਥਕ ਗਲਿਆਰਿਆਂ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ ਜਾਂ ਫਿਰ ਇਦਾਂ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ।
ਹੂੰ ਹੂੰ
ਜਿਵੇਂ ਹੁਣ ਸਾਡੇ ਕਾਲਰ ਸਾਹਿਬਾਨ ਹੋਰਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ, ਬਹੁਤ ਉਮਦਾ ਤਰੀਕੇ ਦੇ ਨਾਲ ਉਹਨਾਂ ਨੇ ਆਪਣੇ ਮਨ ਦਾ ਵਲਵਲਾ ਵੀ ਸਾਂਝਾ ਕੀਤਾ ਤੇ ਤਮਾਮ ਤਮਾਮ ਸਥਿਤੀਆਂ ਦੇ ਉੱਪਰ ਵੀ ਜਿਹੜੀ ਕਹਿ ਲਈਏ ਕਿ ਜਾਣਕਾਰੀ ਸਾਂਝੀ ਕੀਤੀ। ਹੁਣ ਇੱਥੇ ਇੱਕ ਗੱਲ ਕਿਸੇ ਸ਼੍ਰੋਮਣੀ akali dal ਦੇ ਆਗੂ ਦੇ ਨਾਲ, ਉਹ ਪਹਿਲਾਂ ਆਗੂ ਸੀ, ਹੁਣ ਤਾਂ ਚਲੋ ਸਾਬਕਾ ਹੋ ਚੁੱਕੇ ਨੇ, ਨਾਮ ਤਾਂ ਨਹੀਂ ਲਵਾਂਗਾ, ਉਹਨਾਂ ਦੇ ਨਾਲ ਮੈਂ ਗੱਲ ਕਰ ਰਿਹਾ ਸੀ ਕਿ ਸ਼੍ਰੋਮਣੀ akali dal ਦੀ ਮੌਜੂਦਾ ਸਥਿਤੀ ਨੂੰ ਉਹ ਕਿਵੇਂ ਵੇਖਦੇ ਨੇ।
ਹੂੰ
ਉਹ ਕਹਿੰਦੇ ਕਿ ਮਨਪ੍ਰੀਤ ਇਆਲੀ ਹੋਰਾਂ ਦੇ ਵੱਲੋਂ ਪੰਜ ਮੈਂਬਰੀ ਕਮੇਟੀ ਹੋਣਾ ਕਮੇਟੀ ਵਾਲਿਆਂ ਦੇ ਵੱਲੋਂ ਇਹ ਜਿਹੜੀ ਵੀ ਭਰਤੀ ਪ੍ਰਕਿਰਿਆ ਕੀਤੀ ਜਾ ਰਹੀ ਹੈ, ਕਹਿੰਦੇ sukhbir singh badal ਚਾਹਣ ਜੇਕਰ ਉਹ ਮਨ ਦੇ ਵਿੱਚੋਂ ਇਹ ਭਾਵਨਾ ਛੱਡਣ ਕਿ ਉਹ ਪ੍ਰਧਾਨ ਦੇ ਤੌਰ ਦੇ ਉੱਪਰ ਨਹੀਂ ਰਹਿਣਾ ਚਾਹੁੰਦੇ ਜਾਂ ਫਿਰ ਵਾਕਈ ਉਹਨਾਂ ਦੇ ਮਨ ਦੇ ਵਿੱਚ ਜੇਕਰ ਲਾਲਚ ਨਹੀਂ ਹੈ, ਤਾਂ ਫਿਰ ਕਹਿੰਦੇ ਉਹਨਾਂ ਨੂੰ ਇਹਨਾਂ ਦੀ ਇਸ ਪੰਜ ਮੈਂਬਰੀ ਕਮੇਟੀ ਦੀ ਭਰਤੀ ਪ੍ਰਕਿਰਿਆ ਦੇ ਵਿੱਚ ਚਲੇ ਜਾਣਾ ਚਾਹੀਦਾ।
ਹੂੰ
ਉਹ ਕਹਿੰਦੇ ਐਡਾ ਕੁ ਵੱਡਾ ਦਿਲ ਕਰਕੇ ਉਹ ਕਹਿਣ ਕਿ ਲਿਆਓ ਭਾਈ ਮੈਂ ਪਰਚੀ ਕਟਾਉਣਾ, ਸ਼੍ਰੋਮਣੀ akali dal ਤਾਂ ਸ਼੍ਰੋਮਣੀ akali dal ਹੀ ਹੈ, ਭਾਵੇਂ ਤੁਹਾਡੇ ਵਾਲੇ ਪਾਸਿਓਂ ਬਣੇ ਭਾਵੇਂ ਸਾਡੇ ਵਾਲੇ ਪਾਸਿਓਂ ਬਣੇ।
ਹੂੰ
ਨਾਲ ਦੀ ਨਾਲ ਕਹਿੰਦੇ ਜੇਕਰ ਉਹਨਾਂ ਦੇ ਵੱਲੋਂ ਉਸੇ ਸਟੇਜ ਤੋਂ, ਉਸੇ ਮਾਈਕ ਤੋਂ, ਉਸੇ ਹੀ ਤਰੀਕੇ ਦੇ ਨਾਲ ਇਹ ਕਹਿ ਦਿੱਤਾ ਜਾਵੇ ਕਿ ਭਾਈ ਤੁਸੀਂ ਇਹੀ ਚਾਹੁੰਦੇ ਹੋ ਕਿ ਮੈਂ ਪ੍ਰਧਾਨ ਨਾ ਬਣਾ, ਹੱਥ ਜੋੜ ਕੇ ਜੇਕਰ ਬੇਨਤੀ ਕਰ ਦਿੱਤੀ ਜਾਵੇ ਕਿ ਵਾਕਈ ਭਾਈ ਮੈਂ ਨਹੀਂ ਚਾਹੁੰਦਾ ਪ੍ਰਧਾਨ ਬਣਨਾ, ਤੁਸੀਂ ਇਹਨਾਂ ਸੰਗਤ ਰੂਪੀ ਲੋਕਾਂ ਦੇ ਵਿੱਚੋਂ ਚੁਣ ਸਕਦੇ ਹੋ ਜਿਹਨੂੰ ਵੀ ਪ੍ਰਧਾਨ ਚੁਣਨਾ ਹੋਵੇ।
ਕਿਸ ਵੀ ਤਰੀਕੇ ਦੇ ਨਾਲ ਚੁਣਨਾ ਹੋਵੇ ਉਹ ਤੁਹਾਡੇ ਉੱਪਰ ਨਿਰਭਰ ਹੈ। ਤਾਂ ਫਿਰ ਕਹਿੰਦਾ ਕਿ sukhbir singh badal ਹੋਰਾਂ ਦੀ ਛਵੀ ਇੱਕਦਮ ਦੇ ਨਾਲ ਲੋਕਾਂ ਦੇ ਵੱਲੋਂ ਉਹਨਾਂ ਨੂੰ ਐਕਸੈਪਟ ਵੀ ਕਰ ਲਿਆ ਜਾਣਾ, ਕਿਉਂਕਿ ਉਹਨਾਂ ਦੇ ਤਮਾਮ ਮਾਹੌਲ ਨੂੰ ਵੇਖ ਕੇ ਲੋਕਾਂ ਦੇ ਵੱਲੋਂ ਕਦਾਚਿਤ ਜਿੱਥੇ ਪਹਿਲਾਂ ਕੋਈ ਕਿੰਤੂ ਨਹੀਂ ਕੀਤਾ ਗਿਆ, ਲੋਕ ਇਹ ਮੰਨਣ ਨੂੰ ਤਿਆਰ ਹੋ ਗਏ ਸੀ ਕਿ ਵਾਕਈ ਭਾਈ ਉਹਨਾਂ ਦੇ ਵੱਲੋਂ ਸਭ ਕੁਝ ਹੀ ਝੋਲੀ ਦੇ ਵਿੱਚ ਪਵਾ ਲਿਆ ਗਿਆ।
ਹੂੰ ਹੂੰ
ਹਾਲਾਂਕਿ ਬਾਅਦ ਦੇ ਵਿੱਚ ਉਹ ਮੁੱਕਰੇ ਨੇ ਜਾਂ ਫਿਰ ਇਸ ਗੱਲ ਤੋਂ ਪਲਟੇ ਨੇ, ਉਹ ਲਹਿਦਾ ਗੱਲ ਹੈ। ਪਰ ਜੇਕਰ sukhbir singh badal ਹੋਰਾਂ ਦੇ ਵੱਲੋਂ ਉਹ ਕਹਿੰਦੇ ਕਿ ਇਹ ਸਾਰੀ ਚੀਜ਼ ਕਰ ਲਈ ਜਾਵੇ, ਐਡਾ ਵੱਡਾ ਦਿਲ ਦਿਖਾ ਦਿੱਤਾ ਜਾਵੇ, ਤਾਂ ਸ਼੍ਰੋਮਣੀ akali dal ਕੁਝ ਦਿਨਾਂ ਦੇ ਵਿੱਚ ਹੀ, ਮਹੀਨਿਆਂ ਦੇ ਵਿੱਚ ਲੱਗਣ ਵਾਲੀ ਦੌੜ ਜਿਹੜੀ ਹੈ ਕੁਝ ਦਿਨਾਂ ਦੇ ਵਿੱਚ ਹੀ ਪੂਰਾ ਕਰ ਸਕਦੀ ਹੈ। ਨਾਲ ਦੀ ਨਾਲ ਜਿਹੜੀ ਪੰਜ ਮੈਂਬਰੀ ਕਮੇਟੀ ਦੇ ਵਿੱਚ ਕਹਿੰਦੇ ਨੇ sukhbir singh badal ਵਾਲੇ ਧੜੇ ਵਾਲੇ ਲੋਕ ਕਿ ਉਹਨਾਂ ਦੇ ਮਨ ਦੇ ਵਿੱਚ ਗੁਬਾਰ ਹੈ, ਉਹ ਮਨ ਦੇ ਵਿੱਚ ਭਾਈ ਈਰਖਾ ਰੱਖੀ ਬੈਠੇ ਨੇ, ਸਾਡਾ ਤਾਂ ਵਿਰੋਧੀ ਧਿਰ ਬਣੇ ਹੋਏ ਨੇ, ਉਹ ਸਾਰੀਆਂ ਚੀਜ਼ਾਂ ਵੀ ਪੰਜ ਮੈਂਬਰੀ ਕਮੇਟੀ ਨੂੰ ਕਹਿ ਲਈਏ ਜਵਾਬਲੈਸ ਕਰ ਦੇਣਗੀਆਂ, ਆਨਸਰਲੈਸ ਕਰ ਦੇਣਗੀਆਂ ਕਿ ਭਾਈ ਤੁਹਾਡੇ ਕੋਲੇ ਜਵਾਬ ਹੀ ਨਹੀਂ, sukhbir singh badal ਤਾਂ ਆਪ ਤੁਹਾਡੇ ਵਾਲੇ ਪਾਸੇ ਆ ਕੇ ਭਰਤੀ ਪ੍ਰਕਿਰਿਆ ਦਾ ਹਿੱਸਾ ਬਣ ਗਏ ਨੇ।
ਹੂੰ
ਇਹ ਸਾਰੀਆਂ ਚੀਜ਼ਾਂ ਜੇਕਰ ਹੋ ਜਾਣ ਤਾਂ ਫਿਰ ਕਿਤੇ ਨਾ ਕਿਤੇ ਜ਼ਰੂਰ ਵੱਡੇ ਪੱਧਰ ਦੇ ਉੱਪਰ ਸ਼੍ਰੋਮਣੀ akali dal ਜਿਹੜੀ ਹੈ ਹਾਂ ਪੱਖੀ ਵਾਲੇ ਪਾਸੇ ਨੂੰ ਜਾ ਸਕਦੀ ਹੈ। ਨਹੀਂ ਤਾਂ ਕਲੇਸ਼ ਵੀ ਪੈਣਾ ਹੈ, ਭੜਥੂ ਵੀ ਪੈਣਾ ਹੈ। ਸੱਤ ਦਿਨ ਜਿਹੜੇ ਰਹਿੰਦੇ ਨੇ ਉਹਨਾਂ ਦੇ ਦਰਮਿਆਨ ਵੀ ਕੋਈ ਵੱਡੀਆਂ ਕਾਰਵਾਈਆਂ ਹੋ ਸਕਦੀਆਂ ਨੇ। sukhbir singh badal ਹੋਰਾਂ ਦੀ ਵਾਕਈ ਪ੍ਰਧਾਨਗੀ ਨੂੰ ਲੈ ਕੇ ਰੇੜਕਾ ਵੀ ਖੜਾ ਹੋ ਸਕਦਾ ਤੇ ਜਿਹੜਾ ਅੰਦਰ ਖਾਤੇ ਪਲਾਨ ਬਣ ਰਿਹਾ ਹੈ, ਅੰਦਰ ਖਾਤੇ ਇੱਕ ਰਣਨੀਤੀ ਬਣ ਰਹੀ ਹੈ, ਉਹ ਰਣਨੀਤੀ ਵੀ ਸੱਚ ਸਾਬਤ ਹੋ ਸਕਦੀ ਹੈ, ਜਿਹਦੇ ਨਾਲ ਬਹੁਤ ਵੱਡੇ ਪੱਧਰ ਦੇ ਉੱਪਰ ਫਰਕ ਜ਼ਰੂਰ ਪੈ ਸਕਦਾ ਹੈ ਤੇ ਇਹ ਫਰਕ ਪੈ ਵੀ ਗਿਆ ਕੁਝ ਹੱਦ ਤੱਕ ਤੇ ਆਉਣ ਵਾਲੇ ਸਮੇਂ ਦੇ ਵਿੱਚ ਫਰਕ ਪਊਗਾ ਵੀ ਜ਼ਰੂਰ।
ਜੋ ਬਿਲਕੁਲ, ਤਾਂ ਭਰਤੀਆਂ ਨੂੰ ਲੈ ਕੇ ਬਣਿਆ ਹੋਇਆ ਰੇੜਕਾ ਜਿਹੜਾ ਹੈ ਉਹ ਹੁਣ ਨਵੇਂ akali dal ਨੂੰ ਜਨਮ ਵੀ ਦੇ ਸਕਦਾ, ਤੇ ਨਾਲ ਦੀ ਨਾਲ ਇਹਦੇ ਨਾਲ ਜੇਕਰ ਕਹੀਏ ਤਾਂ ਫਰਕ sukhbir singh badal ਨੂੰ ਪੈ ਗਿਆ, ਕਿਉਂਕਿ sukhbir singh badal ਦਾ ਪ੍ਰਧਾਨ ਬਣਨ ਦਾ ਰਾਸਤਾ ਦਿਨ ਬ ਦਿਨ ਹੋਰ ਔਖਾ ਹੁੰਦਾ ਜਾ ਰਿਹਾ ਹੈ। ਤਾਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਫਿਲਹਾਲ ਦੇ ਲਈ ਇੰਨਾ ਹੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕਿਸੇ ਖਾਸ ਮੁੱਦੇ ਦੇ ਨਾਲ, ਕਰਾਂਗੇ ਉਸ ਤੇ ਵਿਚਾਰ ਚਰਚਾ। ਤਦ ਤੱਕ ਦੇ ਲਈ ਮੈਨੂੰ ਤੇ ਮੇਰੇ ਸਹਿਯੋਗੀ ਸੁਖਬੀਰ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ ਹਮਦਰਦ ਟੀਵੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।